ਪਖੰਡ ਕਰਦੀ ਆ।
ਮੈਂ ਨਹੀਂ ਲਗਾ।
ਬਾਹਰ ਵੀ ਇੱਥੇ ਸਾਡੇ।
ਆ ਜਾਓ, ਮੇਰਾ ਹੱਕ ਨਹੀਂ ਹੈਗਾ? ਕਾਹਦੇ ਦਾ ਵੀ ਹੋਵੇ। ਹਾਂ। ਹਾਂ, ਮੈਂ ਝੋਨਾ ਵੱਢਣ ਜਾਂਦੀ ਆ ਫਿਰ ਉੱਥੇ ਹੁਣ।
ਵੱਢ ਲਾ ਝੋਨਾ।
ਹਾਂ।
ਵੱਢ ਲਾ ਝੋਨਾ। ਜਿਹਨੇ ਕੀਤਾ ਪਹਿਲਾਂ ਉਹਨੂੰ ਪੁੱਛ ਜਾ ਕੇ।
ਰਾਜੀਨਾਮੇ ਤੋਂ ਤਾਂ ਤੁਸੀਂ ਮੁੱਕਰ ਗਏ।
ਕੌਣ ਮੁੱਕਰਿਆ?
ਹੁਣ ਮੁੜ ਕੇ ਕਹਿੰਦੇ ਆ, ਆਹ ਵੀ ਦੇ ਦਿਓ, ਆਹ ਵੀ ਦੇ ਦਿਓ।
ਕੌਣ ਮੁੱਕਰਿਆ ਰਾਜੀਨਾਮੇ ਤੋਂ? ਪਹਿਲਾਂ ਤਾਂ ਉਹ ਮੁੱਕਰਿਆ, ਪਹਿਲਾਂ ਤਾਂ ਉਹ ਮੁੱਕਰਿਆ।
ਮੁੱਕਰਿਆ ਤੂੰ ਮੁੱਕਰਿਆ।
ਮੈਂ ਤਾਂ ਤਰੀਕਾਂ ਤੇ ਜਾਣਾ। ਮੈਂ ਤਾਂ ਜਾਣਾ ਤਰੀਕਾਂ ਤੇ, ਉਹ ਮੁੱਕਰਿਆ।
ਦਿੱਤੇ ਨੀ ਫਿਰ ਉਹਨੇ ਤਾਂ ਲੈ ਲਿਆ ਸੀ ਵਾਪਸ, ਵਾਪਸ।
ਕਿੱਥੋਂ ਲੈ ਲਿਆ ਵਾਪਸ?
ਉਹਨੇ ਤਾਂ ਲੈ ਲਈ ਸੀ ਰਸੀਦ।
ਡੱਕਾ ਨਹੀਂ ਲਿਆ ਉਹਨੇ।
ਡੱਕਾ ਕਿਉਂ ਨਹੀਂ ਲਿਆ?
ਉਹ ਤਾਂ ਜਨਾਨੀ ਦੇ ਕਹੇ ਤੇ ਚੱਲਦਾ, ਜਨਾਨੀ ਦੇ ਕਹੇ ਤੇ ਮੂਤਦਾ।
ਮੇਰੇ ਮੂੰਹ ਤੇ ਕਰ, ਮੂਤਦਾ ਕਿੱਥੋਂ ਆ?
ਹੋਰ ਕੀ ਕਰਦਾ?
ਹਾਂ, ਮੂਤਦਾ ਵਾ।
ਹਾਂ।
ਅੱਛਾ, ਸਾਰਾ ਕੁਝ ਲਈ ਬੈਠੇ ਆ ਤੁਹਾਨੂੰ।
ਜਿੰਨਾ ਮਗਰ ਤੁਸੀਂ ਲੱਗੇ ਨਾ, ਉਹਨਾਂ ਦਾ ਨਹੀਂ ਕੁਛ ਜਾਣਾ, ਜਾਣਾ ਤੁਹਾਡਾ ਹੀ ਆ।
ਹਾਂ। ਤੁਹਾਡਾ ਹੀ ਆ ਜਾਣਾ।
ਹਾਂ।
ਤੁਸੀਂ ਜਿਹੜਾ ਮਗਰ ਲੱਗੇ ਹੋਏ ਹੋ।
ਪਰਚਾ ਤਾਂ ਇੱਕ ਹੋਰ ਬਣ ਜੂਗਾ ਉਹਦੇ। ਪਰਚਾ ਤਾਂ ਉਹ ਕਹਿੰਦਾ ਨਾ ਝੂਠਾ ਪਾਉਂਦਾ।
ਹਾਂ।
ਆ ਥਾਂ ਵੇਚਿਆ ਨਾ, ਸਾਡੇ ਨਾਲ ਚੜ੍ਹ ਗਿਆ, ਪਰਚਾ ਇੱਕ ਹੋਰ ਪਿਆ ਲੈ।
ਹਾਂ, ਪਿਆ ਲਿਆ, ਲਊ।
ਮੈਂ ਕਢਾਉਣਾ, ਕਢਾਉਣਾ ਵੀ ਥਾਂ ਮੈਂ।
ਹਾਂ, ਕਢਾ ਲਿਆ।
ਹਾਂ।
ਕਢਾ ਲਿਆ।
ਕਢਾ ਲੈਣਾ।
ਕਢਾ ਲਿਆ ਜਿਹੜਾ ਕਢਾਉਣਾ ਹੈ।
ਕਢਾ ਲੈਣਾ।
ਹਾਂ।
ਤੂੰ ਕੀ ਕਰ ਲੈਣੀ?
ਹਾਂ। ਹੈਂ?
ਤੂੰ ਕੀ ਕਰ ਲੈਣੀ ਆ?
ਫਿਰ ਮੇਰਾ ਘਰ ਹੈ।
ਤੇਰਾ ਕਿੱਥੇ ਆ?
ਹਾਂ, ਮੈਂ ਆ ਬੈਠੀ ਆ, ਆ ਬੈਠੀ ਆ, ਕੱਢ ਕੇ ਦਿਖਾ ਲਓ। ਹਾਂ। ਆ ਬੈਠੀ ਆ, ਆ ਬੈਠੀ ਆ। ਹਾਂ।
ਪਹਿਲਾਂ ਬੇਦਖਲ ਕੀਤਾ, ਪਹਿਲਾਂ ਉਹ।
ਬੇਦਖਲ ਕੀਤਾ, ਮੇਰਾ ਘਰ ਮੈਂ
ਘਰ ਸਰਦਾਰੇ ਦਾ।
ਸਰਦਾਰੇ ਦਾ, ਸਰਦਾਰਾ।
ਹਾਂ।
ਮੇਰਾ ਲੱਗਦਾ ਸੀ।
ਉਹੀ ਲੱਗਦਾ ਸੀ।
ਹਾਂ, ਸਰਦਾਰਾ ਤੇਰੇ ਲੱਗਦਾ ਸੀ।
ਸਾਰਾ ਕੁਝ ਉਹਦਾ ਹੀ ਆ।
ਹਾਂ, ਸਾਰਾ ਕੁਝ ਉਹਦਾ, ਕੋਈ ਨਹੀਂ ਹੈਗਾ। ਹਾਂ।
ਤੇਰਾ ਕੀ ਹੈ?
ਉਹਦੀ ਤਾਂ ਕੰਧ ਕਢਾਊਂ ਮੈਂ।
ਨਹੀਂ, ਤੂੰ ਕਿੱਥੋਂ ਲਿਆਈ? ਤੂੰ ਕਿੱਥੋਂ ਲਿਆਈ? ਕਿੱਥੋਂ ਕੰਧ ਕਢਾਉਣ ਵਾਲੀ?
ਬਾਹਰ ਨੂੰ ਨਹੀਂ ਜਾਣਾ, ਬਾਹਰ ਨਿਕਲ।
ਨਹੀਂ।
ਹਾਂ, ਬਾਹਰ ਨਿਕਲ ਆ ਜਾ।
ਮੈਂ ਜਿੰਦੇ ਲਾ ਦੱਸ, ਮੈਂ ਤਾਂ ਲਾ ਕੇ ਨਹੀਂ ਦੇਖਿਆ ਜਿੰਦੇ ਤੁਹਾਡੇ ਘਰ ਦਾ।
ਲਾਏ ਤਾਂ ਪਏ ਆ ਜੀ।
ਤੁਸੀਂ ਜਿੰਦੇ ਲਾਉਣੇ ਫਿਰਦੇ ਹੋ ਮੇਰੇ ਕਮਰੇ ਨੂੰ।
ਤੇਰਾ ਕਿਹੜਾ ਆ ਗਿਆ ਕਮਰਾ ਇੱਥੇ?
ਤੇਰਾ ਕਮਰਾ ਇੱਥੇ ਕਿਹੜਾ?
ਮੇਰਾ ਘਰ ਆ।
ਤੇਰਾ ਘਰ ਸਾਡਾ ਵੀ ਆ, ਘਰ ਸਾਡਾ ਵੀ ਆ ਜੇ ਤੇਰਾ।
ਮੇਰਾ ਘਰ। ਤੁਹਾਨੂੰ ਦਿੱਤਾ।
ਤੇ ਤੇਰਾ ਵੀ ਆ, ਸਾਡਾ ਵੀ ਆ ਫਿਰ ਇਹ।
ਹਾਂ।
ਬੜਾ ਔਖੀ ਜਿਹੀ ਹੋ ਜਾਂਦੀ ਰਹਿੰਦੀ ਐਵੇਂ।
ਲੱਗੇ ਹੋ ਕਰਨਾ।
ਪੇਕਿਆਂ ਤੋਂ ਨਹੀਂ ਲੈ ਕੇ ਆਈ, ਹੁਣ ਚੱਕ ਚ ਕਰ।
ਨਾਲ ਲੈ ਜੀ ਇਹਨੂੰ, ਹਿੱਕ ਤੇ, ਹਿੱਕ ਤੇ ਧਰ ਕੇ ਲੈ ਜੀ ਇਹਨੂੰ।
ਮੈਂ ਪੇਕਿਆਂ ਤੋਂ ਤੂੰ ਲੈ ਕੇ ਆਈ ਆ ਪੇਕਿਆਂ ਤੋਂ? ਪੇਕਿਆਂ ਤੋਂ ਤੂੰ ਲੈ ਕੇ ਆਈ ਆ?
ਇਹਨੂੰ ਹਿੱਕ ਤੇ ਧਰ ਕੇ ਲੈ ਜੀ, ਤੂੰ ਹਿੱਕ ਤੇ ਲੈ ਜੀ ਧਰ ਕੇ ਇਹਨੂੰ।
ਤੂੰ ਲੈ ਕੇ ਲੜ ਕੇ ਲਿਆ ਘੁੱਟ ਚ।
ਹਾਂ।
ਹਾਂ, ਸਾਡੇ ਭੰਨ ਲੈਣ ਦੇ, ਭੰਨ ਲੈਣ ਦੇ, ਕੋਈ
ਹਾਂ।
ਹਾਂ।
ਨਾ, ਭੰਨ ਲੈਣ ਦੇ ਇਹਨੂੰ ਜਿੰਦਾ, ਕੋਈ ਨਾ, ਫਿਰ ਲੱਗ ਜੂ ਪਤਾ ਹੁਣ ਇਹਨੂੰ।
ਹਾਂ।
ਫੇਰ ਅੱਗੇ ਵੀ ਲੱਗਿਆ ਸੀ, ਹੁਣ ਫੇਰ ਲੱਗ ਜੂ ਇਹਨੂੰ, ਕੋਈ ਨਾ।
ਹਾਂ। ਲੱਗ ਜੂਗਾ।
ਭੰਨਣ ਦੇ, ਭੰਨਣ ਦੇ, ਕੋਈ ਨਾ।
ਸਾਂਭੀ ਨਹੀਂ, ਉਂਗਲਾਂ ਲਾ ਲਾ ਤੋੜ ਦਿੰਦੇ ਆ, ਸਾਂਭੀ ਨਹੀਂ ਹੁਣ।
ਹਾਂ। ਹਾਂ।
ਤੋੜ ਲੈਣ ਦੇ ਉਂਗਲਾਂ ਲਾ ਕੇ, ਕੋਈ ਨਾ, ਉਂਗਲਾਂ ਲਾ ਕੇ ਕੀ ਕਰ ਲੈਣਗੇ ਇਹ?
ਹੂੰ।
ਸੱਚ ਨੇ ਤਾਂ ਸੱਚ ਹੀ ਰਹਿਣਾ।
ਰਹੇ ਸੱਚ।
ਹਾਂ, ਝੂਠ ਨੇ ਝੂਠ ਹੀ ਰਹਿਣਾ।
ਹਾਂ।
ਕਹਿੰਦੇ ਤਾਂ ਹੈਗੇ ਆ, ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਸੱਚ ਨੇ ਸੱਚ ਹੀ ਰਹਿਣਾ। ਭੰਨ ਲੈਣ ਦੇ ਜਿੰਦਾ, ਕੋਈ ਨਾ, ਭੰਨ ਲੈਣ ਦੇ।
ਇੱਟਾਂ ਖਰਾਬ ਹੋ ਗਈਆਂ ਮੇਰੀਆਂ।
ਹੋ ਜਾਣ ਫਿਰ, ਅਸੀਂ ਕੀ ਲੈਣਾ।
ਹਾਂ। ਆ ਚੜਾ ਲੱਗਿਆ ਪਿਆ ਇੱਟਾਂ ਦਾ।
ਕੋਈ ਨਾ, ਕੋਈ ਨਾ, ਭੰਨ ਲਾ,
ਹਾਂ। ਤੂੰ ਵਰਤੀ ਚੱਲੋ ਜਿਹੜਾ ਵਰਤਣਾ ਵਾ, ਤੂੰ ਵਰਤਣ ਨੂੰ ਤੁਹਾਨੂੰ ਹਟਾਇਆ ਨਹੀਂ।
ਭੰਨ ਲਾ, ਭੰਨ ਲਾ। ਦਿਹਾੜੀ ਵਿੱਚੇ ਪਾਵਾਂਗੇ ਆਪਾਂ, ਕੋਈ ਨਾ, ਵਿੱਚੇ ਪਾਵਾਂਗੇ ਦਿਹਾੜੀ ਵੀ, ਕੋਈ ਨਾ। ਭੰਨ ਲੈਣ ਦੇ, ਭੰਨ ਲੈਣ ਦੇ, ਕੋਈ ਨਾ।
ਭੰਨ ਲੈਣ ਦੇ, ਆਪਣਾ ਕੀ ਲੱਗਿਆ?
ਆ ਵੀਡੀਓ ਬਣਾਉਣਾ ਟਕਾ ਕੇ ਇਹਨਾਂ ਦੀ।
ਡੈਡੀ ਵਿੱਚ ਲੈ ਲਾ, ਇੱਧਰ ਹੋ ਕੇ ਖੜੇ।
ਜਵਾਨ ਤਾਂ ਤੂੰ ਕਹਿ ਕੇ ਮੁੱਕਰਿਆ ਹਰਵਿੰਦਰਾ, ਗੁਰਦਾਰੇ ਚੜ੍ਹ ਕੇ ਸਹੁੰ ਖਾ ਜਾ ਜੇ ਨਹੀਂ ਕੀਤਾ ਤਾਂ। ਗੁਰੂ ਘਰ ਸਹੁੰ ਖਾ ਜੇ ਸੱਚਾ ਜੇ, ਗੁਰੂ ਘਰ ਸਹੁੰ ਖਾ ਸੱਚਾ ਜੇ।
ਕੱਲ ਮੁੱਕਰ ਕੇ ਆਇਆ।
ਹਾਂ, ਜੇ ਸੱਚਾ ਤਾਂ ਗੁਰੂ ਘਰ ਸਹੁੰ ਖਾ। ਕਹਿ ਕੇ ਤਾਂ ਤੂੰ ਮੁੱਕਰਿਆ, ਪੈਪ ਤੂੰ ਨਹੀਂ ਪਵਾ ਕੇ ਦਿੱਤੇ, ਮੋਟਰ ਤੂੰ ਨਹੀਂ ਵੱਡੀ ਕਰਾ ਕੇ ਦਿੱਤੀ। ਆ ਲਿਖਿਆ ਹੋਇਆ ਵਿੱਚ ਪੇਪਰ ਦੇ ਚੰਗਾ ਭਲਾ।
ਇਹ ਵੱਡੀਆਂ ਕਰਾ ਕੇ ਦਿਓ।
ਆਹੋ, ਤੇ ਹੋਰ ਕੌਣ ਕਰਾ ਕੇ ਦੇਵੇ? ਗੁਆਂਢੀ ਕਰਾ ਕੇ ਦੇਣਗੇ? ਖਾਧਾ ਤੁਸੀਂ ਆ ਸਾਰਾ।
ਮਾਮਲਾ ਕਿਹਨੇ ਖਾਦਾ? ਮਾਮਲਾ ਕਿਹਨੇ ਖਾਦਾ? ਤੁਸੀਂ ਖਾਦਾ ਮਾਮਲਾ, ਮੰਨ ਜਾ।
ਸਾਰਾ ਤਾਂ ਖਾ ਕੇ ਕਹਿੰਦੇ ਹਜੇ ਕਹਿੰਦੇ।
ਖਾ ਕੇ ਕਹਿ ਦਿੰਦੀ ਆ, ਮੈਂ ਤਾਂ ਦੇਣਾ ਨਹੀਂ।
ਹਾਂ,
ਬੈਠੀਆਂ ਨਾ ਤੇ ਖਾਵਾਂਗੇ ਅਸੀਂ ਤਾਂ।
ਹਾਂ,
ਖਾ ਲਾ ਫਿਰ, ਜੇ ਖਾ ਲਾ ਫਿਰ
ਹਾਂ, ਮੈਂ ਤਾਂ ਬਾਹਰਲੀਆਂ ਨੂੰ ਮੇਰੀਆਂ
ਖਾ ਲਓ, ਖਾ ਲਓ ਫਿਰ, ਖਾ ਲਾ, ਕਰ ਲੋ।
ਤੂੰ ਖਾ ਲਾ ਯਾਰ। ਆ
ਜੇ ਮੇਰੀਆਂ ਸਰੀਕੜੀਆਂ ਨੂੰ,
ਆ
ਜਵਾਨਾ ਕਰ ਕਰ ਤਾਂ ਮੁੱਕਰ ਗਈ।
ਮੇਰੀਆਂ ਸਰੀਕੜੀਆਂ ਨੂੰ ਕੀ ਦੇਵੇ ਕਰਜ਼ਾ ਤਾਂ
ਹਾਂ, ਲੈ ਲੈਣਗੀਆਂ, ਆਉਣਾ ਹੀ ਉਹਨਾਂ ਨੇ, ਆ ਕੇ ਲੈ ਲੈਣਗੀਆਂ।
ਤੇ ਸ਼ਰੀਕਣੇ ਆ ਕੇ ਲੈ ਜਾਣਗੀਆਂ, ਜਦੋਂ ਸ਼ਰੀਕਣੇ ਆਉਣਗੀਆਂ ਲੈ ਜਾਣਗੀਆਂ।
ਤੇਰੇ ਪਿਓ ਨੇ ਜਵਾਬ ਦਿੱਤਾ ਸੀ।
ਆ ਜਵਾਬ ਦਿੱਤਾ ਸੀ ਪਿਓ ਨੇ, ਹੁਣ ਆ ਜਾਣਾ ਉਹ।
ਸਾਂਭ ਲੈ, ਉਹ ਦੇਖ ਲੈ ਇੱਟਾਂ ਚੱਕੀ ਜਾਂਦੀਆਂ ਹੁਣ।
ਹੁਣ ਪਿਓ ਨੂੰ ਕਦੋਂ 13 ਸਾਲ ਹੋ ਗਏ ਮਰੇ ਨੂੰ, 13 ਸਾਲ ਨਹੀਂ ਹੋ ਗਏ ਮਰੇ ਨੂੰ ਪਿਓ ਨੂੰ।
ਗੱਲਾਂ 'ਚ ਹੀ ਲੋਕਾਂ ਨੂੰ ਠੇਕੇ ਦੇ ਤੇ ਗੱਲਾਂ 'ਚ ਹੀ ਸਾਰਾ ਕੁਝ ਕਰਤਾ, ਲੋਕਾਂ ਕੋਲੇ ਕੀ ਕੁਝ ਕਹਿੰਦੇ ਫਿਰਦੇ ਆ।
ਕਰੀ ਚੱਲੋ ਕੋਈ ਅਸੀਂ ਬਹਿ ਕੇ ਖਬਰ ਕੀਤਾ ਐਡੇ ਐਡੇ ਸਿਆਣੇ ਬੰਦੇ।
ਹਾਂ, ਤੂੰ ਕਹਿੰਦੀ ਆ ਹੁਣ ਕਿੱਥੇ ਤੇਰੇ ਮਾਮਲੇ?
ਮੁੱਕਰੇ ਤਾਂ ਤੁਸੀਂ ਆ, ਮੁੱਕਰੇ ਤਾਂ ਤੁਸੀਂ ਆ।
ਤੂੰ ਮੁੱਕਰੀ ਨੀ, ਤੂੰ ਮੁੱਕਰੀ ਆ।
ਪਹਿਲਾਂ ਜਵਾਨ ਕਰਕੇ ਤੁਸੀਂ ਮੁੱਕਰੇ ਆ।
ਇਹ ਤਾਂ ਦਿੰਦਾ ਸੀ ਮਾਮਲਾ, ਤੂੰ ਹੱਥ ਫੜਿਆ ਤਾਂ ਦਿੰਦਾ ਸੀ ਮਾਮਲਾ, ਅੰਦਰ ਵੜ ਕੇ ਤੂੰ ਫੜਿਆ ਹੱਥ।
ਹਾਂ, ਤੁਸੀਂ ਮੁੱਕਰੇ ਆ, ਜਵਾਨ ਕਰਕੇ ਤਾਂ ਤੁਸੀਂ ਮੁੱਕਰੇ ਆ।
ਹਾਂ, ਦਿੰਦਾ ਸੀ। ਇਹ ਤਾਂ ਲੋਕਾਂ ਕੋਲੇ ਕਹਿੰਦਾ ਕਹਿੰਦਾ ਮੈਂ ਇੱਥੋਂ ਤਾਂ ਧੱਕੇ ਨਾਲ ਕਰਾਇਆ, ਮੈਂ ਤਾਂ ਕਰਦਾ ਨਹੀਂ ਸੀ।
ਗਵਾਹ ਹੈਗਾ ਜਿਹੜਾ ਗਿਆ ਸੀ ਤੇਰੇ ਨਾਲ, ਤਾਂ ਤੋਂ ਪੌੜੀਆਂ ਤਾਰ ਕੇ ਲਿਆਈਆਂ, ਕਹਿੰਦੀ ਅਸੀਂ ਵਾਪਸ ਲੈਣਾ।
ਹਾਂ, ਤੇ ਤੂੰ ਦੇਤਾ ਮਾਮਲਾ ਮੈਨੂੰ, ਦੇਤਾ।
ਕੋਈ ਨਾ, ਅੱਜ ਇਕੱਠ ਕਰਾਂਗੇ, ਅੱਜ ਇਕੱਠ ਕਰਾਂਗੇ।
ਕਰ ਲੈ, ਕਰ ਲੈ, ਕਰ ਘੱਟ ਸਿੱਖਾਂ ਦੀ ਵਧੀਆ ਕਰ।
ਲਿਖਿਆ ਹੋਇਆ ਉਹ ਕਹਿੰਦਾ ਕੰਧ ਕੁੰਧ ਕੋਈ ਨਹੀਂ
ਅੱਜ ਬੰਦੇ ਇਕੱਠੇ
ਹਾਂ,
ਕਿਹਾ ਮੈਂ ਕਿਸੇ ਨੂੰ ਗੱਲ ਨੂੰ ਤਾਰ।
ਆ ਜਾ,
ਤੇ ਉਹਨੂੰ ਸੱਦ ਲਓ ਫਿਰ, ਉਹਨੂੰ ਸੱਦ ਲਓ ਇੱਥੇ, ਉਹ ਜਿਹੜਾ ਹੈਗਾ ਤੇਰਾ ਤੀਜਾ
ਆ ਜਾ, ਆ ਜਾ, ਆ ਜਾ, ਲੈ ਲਓ, ਲੈ ਲਓ, ਆ ਜਾਓ।
ਹਾਂ, ਤੀਜਾ ਆ ਜਾਊਗਾ ਬਸ।
ਫਿਰ ਬਣਾ ਕੇ ਵੰਡ ਕੇ ਦੇ ਦਿਓ ਫਿਰ। ਜਿਹੜਾ ਬਣਦਾ ਹੱਕ, ਜਿਹੜਾ ਹੱਕ ਬਣਦਾ ਤਾਂ ਲੈਣਾ ਹੀ ਲੈਣਾ।
ਸਾਡਾ ਤਾਂ ਇੱਧਰ ਥਾਂ ਬਣਦਾ ਹੋਰ, ਸਾਡਾ ਤਾਂ ਨਿਕਲਿਆ ਆ ਥਾਂ।
ਉਹਨੂੰ ਤੁਸੀਂ ਧੋ ਨਹੀਂ ਸਕਦੇ, ਤੁਸੀਂ ਨਹੀਂ ਉਹਨੂੰ ਧੋ ਸਕਦੇ ਹੁਣ। ਹਾਂ ਵੀ ਤੁਸੀਂ ਧੋ ਦੋਗੇ ਹੁਣ।
ਜਿਹੜਾ ਕਹਿੰਦੇ ਸੀ ਡੱਕਾ ਨਹੀਂ ਬਣਦਾ, ਨਿਕਲਿਆ ਆ 10 ਮੰਡਲੇ ਥਾਂ 10।
ਮੈਂ ਤਾਂ ਚੁੱਪ ਸੀ ਫੇਰ ਵੀ ਹਜੇ, ਮੈਂ ਤਾਂ ਫੇਰ ਵੀ ਚੁੱਪ ਸੀ।
ਕੰਜਰੀ ਐ ਭਾਲਦੀ ਐ
ਮੈਂ ਕਿਹਾ ਡੈਕ ਖੋਲੇ ਰਹਿਣਗੇ, ਚੱਲ ਕੋਈ ਨਾ ਇਹਦੇ ਨਾਲ ਕਰ ਲਾਂਗੇ। ਐ ਥੋੜੋ ਕਰ ਦਿੰਦੇ ਜਿਵੇਂ ਤੁਸੀਂ ਕਰਦੇ ਆ।
ਤੇਰੀ ਤਾਂ ਚੱਲਦੀ ਨਹੀਂ ਅੰਦਰ
ਉਹ ਤੇਰੀ ਨਹੀਂ ਚੱਲਦੀ, ਤੂੰ ਬੋਲਦੀ ਆ।
ਤੇਰੀ ਨਹੀਂ ਚੱਲਦੀ ਨੀ ਤੇਰੀ।
ਤੂੰ ਮੇਰੇ ਭਰਾ ਨੂੰ ਸਮਾਂ ਦੀ ਭੈਣ ਚੋਦ ਪੁੱਠੇ ਪਾਸੇ ਲਾਇਆ
ਮਕਰਾਇਆ ਤਾਂ ਤੂੰ ਆ ਬੰਦਾ ਪਹਿਲਾਂ, ਮਕਰਾਇਆ ਤਾਂ ਤੂੰ ਆ, ਨਾਲੇ ਮੈਂ ਤਾਂ ਮਕਰਾਇਆ, ਤੂੰ ਮਕਰਾਇਆ।
ਪੈਲੀ ਤੇਰੀ ਤੀਜੇ ਨਾਂ ਤੇ ਕਰਾ ਲਈ।
ਮੇਰੇ ਤਾਂ ਚੱਲਦੀ ਆ।
ਤੇ ਕਰਾ ਲਈ, ਮੈਂ ਕਰਾਈ ਆ। ਨਹੀਂ ਮੈਂ ਕਰਾਈ ਆ, ਤੇਰਾ ਢਿੱਡ ਦੁਖਦਾ?
ਆ ਹਾਈ ਆ ਹਾਈ ਮੇਰੇ ਮਾਰਦੀ ਆ।
ਨਹੀਂ ਮੈਂ ਕਰਾਈ ਆ, ਮੈਂ ਕਰਾਈ ਆ, ਤੇਰਾ ਢਿੱਡ ਦੁਖਦਾ?
ਤੂੰ ਕਰਾ ਲੈ, ਤੂੰ ਲੈ ਕੇ ਕਰਾ ਲਾ ਉਹਦੇ ਨਾਲ ਤੇ ਸਾਰਾ ਕੁਛ ਤਾਂ ਤੇਰੇ ਨਾਂ ਤੇ ਆ।
ਰੱਖ ਲਿਆ ਤੈਨੂੰ।
ਨਹੀਂ ਮੈਂ ਕਰਾਈ ਆ, ਤੇਰਾ ਢਿੱਡ ਦੁਖਦਾ?
ਹਾਂ ਹਾਂ, ਬੋਲੇ ਤਾਂ ਤੇਰੇ ਲਾਲਾ ਰੱਖੇ ਵੇ ਆ।
ਨਹੀਂ ਤੇਰਾ ਢਿੱਡ ਦੁਖਦਾ? ਨਹੀਂ ਤੇਰਾ ਢਿੱਡ ਦੁਖਦਾ?
ਆ ਬੰਦਾ ਮੇਰਾ ਬੰਦਾ ਨਾਲ ਖੜੀ ਆ, ਛੋਟੇ ਵਾਂਗੂ ਨੀ ਭਰਾ ਦਾ ਦੁਸ਼ਮਣ ਬਣਾ ਤੇ।
ਪੈਲੀ ਮੈਂ ਕਰਾਈ ਆ, ਆਪਦਾ ਕੋ ਦੇਖ ਕੇ ਹੀ ਕਰਾਈ ਆ ਪੈਲੀ।
ਹਾਂ, ਤੂੰ ਕਰਾ ਲੈ, ਤੇਰੇ ਨਾਲ ਸਾਰਾ ਪੈਸਾ ਬੋਲਦਾ ਉੱਥੇ।
ਹਾਂ
ਪੂਰੇ ਕਰਕੇ ਲੜੀ ਚੱਲ।
ਹਾਂ, ਤੂੰ ਆ ਲੜਨ ਤੇ ਉਂਗਲਾਂ ਦੇਣ ਤੇ ਸਾਰਿਆਂ ਨੂੰ ਉਂਗਲਾਂ ਦੇਣ ਤੇ ਨਹੀਂ। ਆਪਦੇ ਹੱਕ ਦੀ ਕਰਾਈ ਆ, ਤੇਥੋਂ ਨਹੀਂ, ਤੇਰੀ ਨਹੀਂ ਧੱਕੇ ਨਾਲ ਕਰਾਈ ਜਿਵੇਂ ਤਾਏ ਦੀ ਕਰਾਉਂਦੇ ਸੀ ਧੱਕੇ ਨਾਲ। ਕੱਲੀ ਕਰਾਉਂਦੀ ਸੀਗੀ, ਕਰਾ ਲਈ ਫਿਰ।
ਬੰਨੀ ਫਿਰਦੀ ਸੀ, ਕਹਿੰਦੀ ਕੱਲੀ ਕਰਾ ਗਏ ਸੀ, ਕੱਲੇ ਬਾਹਰ ਸਾ ਕੱਲੇ ਸਾਰੇ ਮਾਰਤੇ। ਤੇਰੀ ਪਲੈਨਿੰਗ ਹੀ ਆ ਹਜੇ ਕਹਿੰਦੀ।
ਉਹ ਤਾਂ ਹਜੇ ਕੋਰਟ 'ਚ ਕੇਸ ਲਾ ਦੇਣਾ ਅੱਜ।
ਹਾਂ, ਆ ਜਾ,
ਅੱਜ ਲਾ ਦੇਣਾ ਕੋਰਟ 'ਚ ਕੇਸ।
ਪਤਾ ਆ ਜਾ,
ਉੱਥੇ ਵੀ ਇਹ ਲਿਖ ਕੇ ਦੇ ਕੇ ਗਿਆ ਸਾਈਨ, ਉਹ ਕਹਿੰਦਾ ਲੀਡਰ ਕਹਿੰਦਾ ਕਰਨ ਨਹੀਂ ਆਉਂਦਾ ਉਹ।
ਆ ਜਾ, ਆ ਜਾ।
ਉਹ ਹਾਂ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਣੇ ਕੋਲੇ ਪਿੰਡ ਚੱਕਰ ਤੋਂ ਇੱਕ ਭੈਣ ਤੇ ਵੀਰ ਆਇਆ। ਇਹਨਾਂ ਦੀ ਨਿੱਜੀ ਪ੍ਰੋਬਲਮ ਆ, ਪਰਿਵਾਰਕ ਕਲੇਸ਼ ਆ। ਆਪਾਂ ਇਹਨਾਂ ਨਾਲ ਗੱਲ ਕਰਦੇ ਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ, ਕੀ ਨਾਮ ਤੁਹਾਡਾ?
ਸੁਖਵਿੰਦਰ ਸਿੰਘ ਆ ਜੀ।
ਤੁਹਾਡਾ ਭੈਣੇ?
ਰਮਨਪ੍ਰੀਤ ਕੌਰ।
ਭੈਣੇ, ਰੌਲਾ ਕੀ ਆ ਤੁਹਾਡਾ ਜੀ?
ਸਾਡਾ ਘਰ ਦਾ ਰੌਲਾ ਜੀ।
ਕਿਵੇਂ ਜੀ?
ਸਾਨੂੰ ਘਰ ਵੰਡ ਕੇ ਦਿੱਤਾ ਗਿਆ ਸਾਡਾ ਸਹਿਮਤੀ ਰੂਪ ਦੇ ਵਿੱਚ।
ਕਿਹਨੇ ਦਿੱਤਾ? ਮੰਮੀ ਡੈਡੀ ਨੇ?
ਸਹਿਮਤੀ ਰੂਪ ਵਿੱਚ ਬੰਦੇ ਸੀਗੇ ਦੋ, ਜਿਵੇਂ ਘਰੇ ਬਹਿ ਕੇ ਗੱਲ ਕਰ ਲਈਏ। ਸਾਨੂੰ ਘਰ ਵੰਡ ਕੇ ਦੇਤਾ, ਅਸੀਂ ਆਪਦਾ ਘਰ ਦਾ ਸਾਰਾ ਕੁਛ ਰਿਪੇਅਰ ਕਰਾ ਲਿਆ।
ਅੱਛਾ ਜੀ।
ਅਸੀਂ ਆਪਦੇ ਘਰ ਦੇ ਵਿੱਚ ਬੈਠੇ ਸੀ ਤੇ ਘਰ ਦੇ ਵਿੱਚ ਬੈਠੇ ਸੀ ਅਸੀਂ ਆਪਦਾ ਘਰ 'ਚ ਘਰ ਵੰਡੇ ਕਰਕੇ ਸਾਰਾ ਕੁਛ ਕਰਕੇ ਤੇ ਜ਼ਮੀਨ 'ਚੋਂ ਵੀ ਸਾਨੂੰ ਹਿੱਸਾ ਦਿੱਤਾ ਗਿਆ 2023 ਦੇ ਵਿੱਚ।
ਹਾਂ ਹਾਂ। ਅੱਛਾ ਜੀ।
ਜ਼ਮੀਨ ਦੇ ਵੀ 3 ਕਿੱਲੇ ਸਾਨੂੰ ਦਿੱਤੇ ਜ਼ਮੀਨ ਦੇ, ਅਸੀਂ ਮਾਮਲੇ ਤੇ ਦੇ ਕੇ ਤੇ ਘਰ ਨੂੰ ਆਪਦੇ ਜਿੰਦੇ ਲਾ ਕੇ ਤੇ ਅਸੀਂ ਮਨੀਲਾ ਚਲੇ ਗਏ ਵਾਪਸ।
ਹੂੰ। ਹਾਂ। ਅੱਛਾ ਜੀ।
ਬੱਚੇ ਦਾ ਬੱਚਾ ਸਾਡਾ ਮਨੀਲਾ ਦੇ ਵਿੱਚ ਸੀ।
ਪਹਿਲਾਂ ਮੰਡੀਲਾ ਚੋਂ ਹੀ ਆਏ ਸੀਗੇ?
ਹਾਂਜੀ, ਪਹਿਲਾਂ ਅਸੀਂ ਮਨੀਲਾ ਤੋਂ ਹੀ ਆਏ ਸੀ। ਪਹਿਲਾਂ ਵੀ ਕਈ ਵਾਰ ਅਸੀਂ ਇਹਨਾਂ ਨਾਲ ਰਾਜ਼ੀਨਾਮੇ ਕੀਤੇ ਆ, ਉਹ ਮੇਰੇ ਘਰ ਵਾਲਾ ਦੱਸੂ ਬਾਅਦ ਵਿੱਚ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ
ਤੇ ਅਸੀਂ ਚਲੇ ਗਏ ਮਨੀਲਾ, ਸਾਡੇ ਇਹਨਾਂ ਨੇ ਬਾਅਦ ਵਿੱਚ ਘਰ ਦੇ ਜਿੰਦੇ ਭੰਨ ਤੇ ਸਾਡੀ ਗੈਰ ਹਾਜ਼ਰੀ ਦੇ ਵਿੱਚ ਬਕਾਇਦਾ ਮੇਰੇ ਡੈਡੀ ਨੇ ਰਿਪੋਰਟ ਦਿੱਤੀ।
ਨਹੀਂ, ਤੁਹਾਨੂੰ ਬਿਨਾਂ ਪੁੱਛੋ ਜਿੰਦੇ ਭੰਤੇ ਤੁਹਾਡੇ ਜੀ?
ਹਾਂਜੀ, ਅਸੀਂ ਮਨੀਲਾ ਵਿੱਚ ਸੀ ਉਸ ਟਾਈਮ।
ਅੱਛਾ ਜੀ।
11ਵੇਂ ਮਹੀਨੇ ਦੇ ਵਿੱਚ ਅਸੀਂ ਮਨੀਲਾ ਵਿੱਚ ਸੀ। ਮੇਰੇ ਡੈਡੀ ਨੇ ਰਿਪੋਰਟ ਦਿੱਤੀ ਥਾਣੇ ਦੇ ਵਿੱਚ ਵੀ ਮੇਰਾ ਧੀ ਜਵਾਈ ਬਾਹਰ ਆ ਗਏ ਤੇ ਉਹਨਾਂ ਦੇ ਘਰ ਦੇ ਜਿੰਦੇ ਭੰਨ ਤੇ ਨਾਲੇ ਉਹਨਾਂ ਦੀ ਜ਼ਮੀਨ ਵਾਹਤੀ।
ਹਾਂਜੀ। ਹਾਂ।
ਤੇ ਚੱਲ ਇਹਨਾਂ ਤੇ 751 ਲਾ ਕੇ ਇਹਨਾਂ ਨੂੰ ਤੋਰਤਾ। ਵਿੱਚੇ ਸਾਡੀ ਮਾਤਾ ਆ ਗਈ, ਵਿੱਚੇ ਇਹ ਹਰਵਿੰਦਰ ਸਿੰਘ ਤੇ ਜਸਵੀਰ ਕੌਰ ਇਹਨਾਂ ਦਾ ਬੱਚਾ ਸੀ ਤੇ ਛੋਟਾ ਮੁੰਡਾ ਵੀ ਸਾਡਾ ਇੱਕ।
ਹਰਵਿੰਦਰ ਸਿੰਘ, ਜਸਵੀਰ ਕੌਰ ਕੌਣ ਆ?
ਇਹ ਸਾਡੇ ਮੇਰੀ ਜੇਠ ਤੇ ਜਠਾਣੀ ਹੈ।
ਅੱਛਾ ਜੀ, ਠੀਕ ਆ।
ਤੇ ਇੱਕ ਛੋਟਾ ਮੇਰਾ ਦਿਓਰ ਸੀ ਹਰਦੀਪ ਸਿੰਘ, ਉਹ ਵੀ ਬਾਹਰੋਂ ਆਇਆ ਵਾ ਸੀ ਮਲੇਸ਼ੀਆ ਤੋਂ।
ਹਾਂ, ਠੀਕ ਆ।
ਤੇ ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਸਾਡੇ ਘਰ ਦੇ ਜਿੰਦੇ ਭੰਨੇ ਆ।
ਅੱਛਾ ਜੀ।
ਸਾਡੀ ਗੈਰ ਹਾਜ਼ਰੀ ਦੇ ਵਿੱਚ ਕੰਧਾਂ ਕੁੰਧਾਂ ਟੱਪ ਕੇ ਸਾਡੇ ਘਰ ਦੇ ਬਾਹਰ ਵੀ ਭੰਨੇ ਆ ਇਹਨਾਂ ਨੇ।
ਅੱਛਾ ਜੀ।
ਅੰਦਰ ਦੀ ਗੇਟ ਭੰਨ ਕੇ ਅੰਦਰ ਸਾਡੇ ਕਮਰੇ ਦੇ ਵਿੱਚ ਦਾਖਲ ਹੋਏ ਆ।
ਹਾਂ। ਹੂੰ।
ਸਾਡਾ ਸਮਾਨ ਵੀ ਚੋਰੀ ਹੋਇਆ।
ਜਾਣੀ ਮਤਲਬ ਤੁਹਾਨੂੰ ਬਿਨਾਂ ਦੱਸਿਓ ਸਾਰਾ ਕੁਛ ਕੀਤਾ ਭੰਨ ਤੋੜ ਇਹਨਾਂ ਨੇ?
ਹਾਂਜੀ, ਸਾਡੇ ਬਿਨਾਂ ਦੱਸਿਓ।
ਅੱਛਾ ਜੀ।
ਸਾਡੇ ਘਰ ਵਿੱਚ ਉਦੋਂ ਕੈਮਰੇ ਨਹੀਂ ਸੀ ਲੱਗੇ ਹੋਏ ਤੇ ਸਾਡੀ ਨਾਲੇ ਜ਼ਮੀਨ ਵਾਲੀ ਅਸੀਂ panchayet ਨੂੰ ਬਹੁਤ ਫੋਨ ਲਾਏ।
ਠੀਕ ਆ। ਹੂੰ।
ਅਸੀਂ ਆਖਿਆ ਜੀ ਸਾਡਾ ਰਾਜ਼ੀਨਾਮਾ ਹੋਇਆ ਵਾ ਤੇ ਅਸੀਂ ਹਜੇ 6 ਮਹੀਨੇ ਨਹੀਂ ਹੋਏ ਅਸੀਂ ਬਾਹਰ ਗਏ ਹਾਂ ਤੇ ਸਾਨੂੰ ਵੀ ਸਾਡਾ ਉਹਨਾਂ ਨਾਲ ਸਹਿਮਤੀ ਨਾਲ ਸਾਡਾ ਕਰਾਇਆ ਜਾਵੇ।
ਹਾਂ। ਵੀ ਉਹਨਾਂ ਨੇ ਭੰਨ ਤੋੜ ਕਰਤੀ। ਹਾਂ ਹਾਂ।
ਤੇ ਜਦੋਂ ਅਸੀਂ panchayet ਨੂੰ ਭੇਜਿਆ ਇਹਨਾਂ ਦੇ ਘਰੇ ਤੇ ਇਹ ਕਹਿੰਦੇ ਸਾਨੂੰ ਤਾਂ ਜੀ ਪਾਵਰ ਆਫ ਅਟਾਰਨਾ ਦਿੱਤੀਆਂ, ਇਹਨਾਂ ਨੇ ਕੋਈ ਗੱਲ ਨਹੀਂ panchayet ਦੀ ਸੁਣੀ।
ਹਾਂ। ਅੱਛਾ ਜੀ।
ਫਿਰ ਸਾਨੂੰ ਮਨੀਲਾ ਤੋਂ ਵਾਪਸ ਆਉਣਾ ਪਿਆ।
ਅੱਛਾ ਜੀ। ਨਹੀਂ, ਪਾਵਰ ਆਫ ਅਟਾਰਨੀ ਕਾਹਦੀ ਦਿੱਤੀ ਆ ਜੀ?
ਫਿਰ ਇਹ ਝੂਠੀਆਂ ਪਾਵਰ ਆਫ ਅਟਾਰਨ ਕੋਈ ਨਹੀਂ ਇਹਨਾਂ ਕੋਲੇ। ਜਦੋਂ ਅਸੀਂ ਪੁਲਿਸ ਥਾਣੇ ਦੇ ਵਿੱਚ ਅਸੀਂ ਸਾਰੀਆਂ ਪਾਵਰ ਆਫ ਅਟਾਰਨਾ ਮੰਗੀਆਂ, ਇਹਨਾਂ ਕੋਲੇ ਕੋਈ ਪਾਵਰ ਆਫ ਅਟਾਰਨ ਨਹੀਂ ਨਿਕਲੀ।
ਅੱਛਾ ਜੀ। ਹਾਂ ਹਾਂ ਹਾਂ।
ਇੱਕ ਤਾਇਆ ਜੀ ਹੈਗੀ ਆ, ਸਾਡੀ ਤਾਈ ਆ, ਉਹ ਇਹਨਾਂ ਨੂੰ 2 ਕਿੱਲੇ ਜ਼ਮੀਨ ਠੇਕੇ ਤੇ ਦੇ ਕੇ ਗਈ ਆ, ਉਹ ਪਾਸੇ ਪਈ ਆ। ਤੇ ਸਾਡੀ ਜ਼ਮੀਨ ਕਿਹੜੀ ਬੇਸ ਨਾਲ ਇਹਨਾਂ ਨੇ ਵਾਹੀ?
ਅੱਛਾ ਜੀ। ਠੀਕ ਆ।
ਤੇ panchayet ਨੇ ਵੀ ਬਹੁਤ ਸਮਝਾਇਆ ਪਰ ਇਹ ਨਹੀਂ ਸਮਝੇ।
ਅੱਛਾ ਜੀ।
ਹੌਲੀ ਹੌਲੀ ਸਾਡਾ ਰੌਲਾ ਬਹੁਤ ਵੱਧਦਾ ਗਿਆ।
ਠੀਕ ਆ। ਹੁਣ ਕੀ ਰੌਲਾ ਤੁਹਾਡਾ ਜੀ ਫਿਰ?
ਤੇ ਹੁਣ ਸਾਡਾ ਰੌਲਾ ਇਹ ਇਹਨਾਂ ਤੇ ਪਿਆ ਵਾ 452 ਦਾ ਪਰਚਾ।
ਤੁਸੀਂ ਕਰਾਇਆ ਹੋਇਆ?
ਹਰਵਿੰਦਰ ਤੇ ਜਸਵੀਰ ਤੇ। ਹਾਂਜੀ, ਸਾਡੇ ਵੱਲੋਂ ਸਾਡੇ ਘਰੇ ਆ ਕੇ ਸੱਟਾਂ ਮਾਰੀਆਂ ਸੀ ਮੇਰੇ ਘਰ ਵਾਲੇ।
ਤੁਸੀਂ ਕਰਾਇਆ ਹੋਇਆ? ਕੀ ਕੀ ਗੱਲ ਹੋ ਗਈ ਸੀਗੀ ਉਹ? ਅੱਛਾ ਜੀ।
ਤੇ ਜ਼ਮੀਨ ਦਾ ਰੌਲਾ ਤਾਂ ਸਾਡਾ ਚੱਲੀ ਜਾਂਦਾ ਸੀ ਪਹਿਲਾਂ ਹੀ, ਤੇ ਇਹ ਜ਼ਮੀਨ ਨਹੀਂ ਸੀ ਵਾਹੁਣ ਦਿੰਦੇ ਸਾਨੂੰ।
ਠੀਕ ਹੈ ਜੀ। ਜਾਣੀ ਲੜਾਈ ਹੋ ਪਈ ਆਪਸ ਵਿੱਚ?
ਹਾਂਜੀ।
ਇਹਨੂੰ ਮਤਲਬ ਕੁੱਟਿਆ ਮਾਰਿਆ ਗਿਆ ਉਦੋਂ?
ਇਹਨੂੰ ਕੁੱਟ ਗਏ ਆ ਕੇ ਘਰੇ।
ਅੱਛਾ ਜੀ।
ਇਹਨਾਂ ਤੇ 452 ਦਾ ਹਰਵਿੰਦਰ ਸਿੰਘ, ਜਸਵੀਰ ਕੌਰ ਤੇ ਇਹਨਾਂ ਦਾ ਲੜਕਾ ਅਰਸ਼ਦੀਪ ਸਿੰਘ, ਜੋ ਇਸ ਟਾਈਮ ਇਹਨਾਂ ਦਾ ਮਨੀਲਾ ਭੇਜਿਆ ਹੋਇਆ, ਪਰਚਾ ਪਿਆ ਹੋਇਆ, ਪਰ ਉਹ ਇਸ ਟਾਈਮ ਮਨੀਲਾ ਦੇ ਵਿੱਚ ਰਹਿ ਰਿਹਾ ਬੱਚਾ ਇਹਨਾਂ ਦਾ।
ਹਾਂ। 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 ਅੱਛਾ ਜੀ। ਹਾਂ। ਠੀਕ ਆ।
ਤੇ ਇਹਨਾਂ ਦੇ ਇਹ ਸਾਨੂੰ ਧੱਕੇ ਨਾਲ ਮੰਮੀ ਤੇ ਪ੍ਰੈਸ਼ਰ ਪਾਉਂਦੇ ਆ ਵੀ ਇਹ ਪਰਚਾ ਵਾਪਸ ਲੈ ਆਓ।
ਠੀਕ ਆ ਜੀ। ਇਹਨਾਂ ਦੀ ਮਾਤਾ ਤੇ, ਤੁਹਾਡੀ ਸੱਸ ਤੇ?
ਇਹਨਾਂ ਦੀ ਮਾਤਾ ਤੇ। ਹਾਂਜੀ।
ਅੱਛਾ ਜੀ।
ਸਾਡੀ ਮਾਤਾ ਨੂੰ ਸਾਡਾ ਰਾਹ ਦੇ ਉੱਤੇ ਬੈਠਕ ਦਿੱਤੀ ਹੋਈ ਆ, ਬਕਾਇਦਾ ਪੁਲਿਸ ਮੁਲਾਜ਼ਮ ਇਹਨੂੰ ਬੈਠਕ ਦਵਾ ਕੇ ਗਏ ਆ। ਮੁਲਾਜ਼ਮਾਂ ਦੇ ਸਾਹਮਣੇ ਇਹਨੇ ਇਹ ਗੱਲ ਕਹੀ ਆ ਵੀ ਮੈਂ ਇਹਨਾਂ ਦੇ ਘਰੇ ਨਹੀਂ ਵੜਦੀ, ਮੈਨੂੰ ਰਾਹ 'ਤੇ ਬੈਠਕ ਦਿੱਤੀ ਜਾਵੇ।
ਹਾਂ।
ਚੱਲ ਅਸੀਂ ਜੀ ਇਹਨਾਂ ਦੇ ਕਹਿਣ 'ਤੇ ਅਸੀਂ ਰਾਹ ਦੇ ਉੱਪਰ ਬੈਠਕ ਦੇਤੀ ਇਹਨਾਂ ਨੂੰ, ਮੇਨ ਗੇਟ ਮੰਮੀ ਦਾ ਰਾਹ 'ਤੇ ਕੱਢਿਆ ਹੋਇਆ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਸਾਡੀ ਮੰਮੀ ਅੱਗੇ ਵੀ ਕਈ ਵਾਰ ਸਾਡੇ ਘਰੇ ਆਈ ਆ, ਸਾਡੇ ਨਾਲ ਗਾਲੀ ਗਲੋਚੀ ਕਰਦੀ ਆ।
ਹਾਂ ਹਾਂ।
ਬਹੁਤ ਵਾਰੀ ਅਸੀਂ ਬਚਾਅ ਕੀਤਾ, ਬਹੁਤ ਵਾਰ ਬਚਾਅ ਕੀਤਾ ਸੀ। ਸਾਡੇ ਆਂਢ ਗੁਆਂਢ ਇੱਕ ਬੰਦਾ ਵਾ, ਉਹਨੂੰ ਵੀ ਅਸੀਂ ਭੱਜ ਕੇ ਸੱਦ ਕੇ ਲਿਆਉਣੇ ਆ। ਕਈ ਵਾਰ ਤਾਂ ਅਸੀਂ ਦਰਵਾਜ਼ਾ ਹੀ ਨਹੀਂ ਖੋਲ੍ਹਦੇ।
ਹਾਂ, ਠੀਕ ਆ।
ਇੱਕ ਵਾਰੀ ਅਸੀਂ ਦਰਵਾਜ਼ਾ ਖੋਲ੍ਹਿਆ ਨਹੀਂ, ਐਟ ਏ ਟਾਈਮ sarpanch ਆ ਗਿਆ।
ਹੂੰ।
sarpanch ਨੇ ਆ ਕੇ ਸਾਡਾ ਦਰਵਾਜ਼ਾ ਖੁਲ੍ਹਾਇਆ ਤੇ ਮੰਮੀ ਨੂੰ ਆਪਦੇ ਘਰੇ ਵਾਪਸ ਲੈ ਗਿਆ।
ਅੱਛਾ ਜੀ।
ਉਧਰੋਂ ਆਉਂਦੀ ਆ ਹਰਵਿੰਦਰ ਤੇ ਜਸਵੀਰ।
ਨਹੀਂ ਨਹੀਂ, ਮਾਤਾ ਤੁਹਾਡੀ ਆ ਕੇ ਤੁਹਾਨੂੰ ਗਾਲੀ ਗਲੋਚ ਕਰਦੇ ਆ ਜਾਂ ਤੁਹਾਡੇ ਨਾਲ ਹੱਥੋਂ ਪਾਈ ਹੁੰਦੀ ਆ?
ਹਾਂਜੀ, ਗਾਲੀ ਗਲੋਚ ਅੱਗੇ ਤਾਂ ਬਹੁਤ ਗਾਲੀ ਗਲੋਚ, ਸਾਡੀ ਤੋੜ ਭੰਨ ਵੀ ਕੀਤੀ ਆ ਜੀ ਘਰੇ, ਸਾਡੇ ਕੋਲੇ ਵੀਡੀਓ ਪਈਆਂ।
ਅੱਛਾ ਜੀ।
ਸਾਡੇ ਘਰੇ ਆ ਕੇ ਜਿੰਦੇ ਵੀ ਭੰਨੇ ਆ।
ਅੱਛਾ ਜੀ।
ਸਾਡੀ ਉਧਰ ਕੰਧ ਦਿੱਤੀ ਸੀ ਇੱਕ ਸਾਂਝੀ ਕੰਧ ਕੱਢੀ ਵੀ ਸੀ, ਉਹ ਵੀ ਭੰਨੀ ਆ। ਸਾਡੇ ਕੈਮਰੇ ਵੀ ਭੰਨੇ ਗਏ, ਉਹ ਵੀ ਸਾਡੇ ਕੋਲੇ ਵੀਡੀਓ ਬਕਾਇਦਾ ਪਈਆਂ।
ਅੱਛਾ ਜੀ। ਠੀਕ ਆ।
ਤੇ ਪਹਿਲਾਂ ਵੀ ਸਾਡੇ ਉਦੋਂ ਪਹਿਲਾਂ ਜਦੋਂ ਉਹ ਬੈਠਕ ਅਸੀਂ ਦਿੱਤੀ ਨਹੀਂ ਸੀ, ਉਸ ਤੋਂ ਪਹਿਲਾਂ ਵੀ ਸਾਡੀ ਤੋੜ ਭੰਨ ਇਹਨਾਂ ਨੇ ਰਾਹ 'ਤੇ ਆ ਕੇ ਬਾਹਰ ਦੀ ਕੀਤੀ ਆ।
ਅੱਛਾ ਜੀ।
ਬਹੁਤ ਵਾਰੀ ਤੋੜ ਭੰਨ ਕੀਤੀ ਆ ਤੇ ਗਾਲਾਂ ਤਾਂ ਸਾਨੂੰ ਕੱਢਦੀ ਵੀ ਰਹਿੰਦੀ ਹੈ ਕਿਤੇ ਵੀ ਸਾਨੂੰ ਟੱਕਰੇ।
ਠੀਕ ਹੈ ਜੀ। ਅੱਛਾ, ਹੁਣ ਦੀ ਕੀ ਸਥਿਤੀ ਆ ਜੀ? ਕੀ ਕੀ ਚੱਕਰ ਪਿਆ ਹੁਣ?
ਹੁਣ ਸਾਡੇ ਜੀ ਸਾਡਾ ਦਰਵਾਜ਼ਾ ਖੁੱਲ੍ਹਾ ਸੀ, ਸਵੇਰੇ 7 ਵਜੇ ਦਾ ਟਾਈਮ ਸੀਗਾ, ਸਾਡੇ ਬੱਚੇ ਨੇ ਸਕੂਲ ਜਾਣਾ ਸੀ, ਮੈਂ ਰੋਟੀਆਂ ਪਕਾਈ ਜਾਂਦੀ ਸੀ।
ਹਾਂ। ਹਾਂ, ਚਲੋ ਘਰੇਲੂ ਕੰਮ ਤਾਂ ਕਰਨਾ ਹੀ ਆਪਾਂ।
ਹਾਂਜੀ, ਤੇ ਇਹ ਕੱਪੜੇ ਨਿਚੋੜ ਨਿਚੋੜ ਕੇ ਪਾਉਂਦੇ ਸੀ, ਜਗ੍ਹਾ ਗਿੱਲੀ ਸੀਗੀ।
ਹੂੰ।
ਸਾਡੇ ਘਰੇ ਆ ਗਈ ਮਾਤਾ, ਸਾਨੂੰ ਕਹਿੰਦੀ ਆ ਕੇ ਪਰਚਾ ਵਾਪਸ ਲਓ, ਤੁਸੀਂ ਮੁੱਕਰੇ ਆ, ਤੁਸੀਂ ਉਹ ਹੋਏ ਆ, ਤੁਸੀਂ ਜਿਉਂ ਹੋਏ ਆ, ਵਾਹਵਾ ਕੁਛ ਬੋਲੀ।
ਹੂੰ। ਅੱਛਾ ਜੀ।
ਵੀ ਸਾਡੇ 'ਤੇ ਪ੍ਰੈਸ਼ਰ ਇਹੀ ਪਾਉਂਦੀ ਹੈ ਵੀ ਪਰਚਾ ਵਾਪਸ ਲਓ, ਨਹੀਂ ਤੇ ਤੁਹਾਨੂੰ ਮੈਂ ਘਰੋਂ ਕੱਢਣਾ।
ਹੂੰ। ਅੱਛਾ ਜੀ।
ਘਰ ਸਾਡਾ ਸਾਰਾ
ਨਹੀਂ, ਘਰ ਤੋਂ ਮਾਤਾ ਦੇ ਨਾਂ ਤੇ ਕਿ ਉਹ ਮਤਲਬ ਕਿਵੇਂ ਆ ਜੀ ਘਰ ਉਹ?
ਲਾਲ ਲਕੀਰ 'ਚ ਆ ਜੀ ਘਰ, ਵੰਡ 'ਚ ਸਾਨੂੰ ਪੁਰਾਣਾ ਘਰ ਆਇਆ ਵਾ, ਅਸੀਂ ਸਾਰਾ ਕੁਛ ਉੱਥੇ ਬਣਵਾ ਲਿਆ ਆਪਦਾ, ਮੀਟਰ ਸਾਡੇ ਨਾਂ 'ਤੇ ਲੱਗਿਆ ਵਾ,
ਅੱਛਾ ਜੀ। ਅੱਛਾ ਜੀ। ਤੁਹਾਡੇ ਨਾਲ ਮੀਟਰ ਲੱਗਿਆ ਹੋਇਆ, ਟੂਟੀ ਤੁਹਾਡੀ ਲੱਗੀ ਹੋਈ ਆ।
ਟੂਟੀ ਸਾਡੀ ਲੱਗੀ ਵੀ ਆ ਸਰਕਾਰੀ।
ਠੀਕ ਆ। ਹਾਂਜੀ।
ਸਾਨੂੰ ਕਾਸੇ 'ਚੋਂ ਇਹਨਾਂ ਨੇ ਇੱਕ ਨਾ ਚਮਚਾ ਵੰਡਿਆ ਦਿੱਤਾ, ਨਾ ਕੋਈ ਬਿਸਤਰਾ ਵੰਡਿਆ ਦਿੱਤਾ ਸਾਡੀ ਮਾਤਾ ਨੇ।
ਹਾਂ।
ਅਸੀਂ ਸਾਰਾ ਸਮਾਨ ਸਾਡਾ ਆਪਦਾ ਬਣਾਇਆ ਹੋਇਆ ਘਰ ਦੇ ਵਿੱਚ।
ਠੀਕ ਹੈ ਜੀ।
ਅਸੀਂ sarpanch ਨੂੰ ਕਿਹਾ ਸੀ ਵੀ ਸਾਡੇ ਘਰੇ ਸਾਡੀ ਮਾਤਾ ਨਹੀਂ ਆਉਣੀ ਚਾਹੀਦੀ, ਜੇ ਕੋਈ ਸਾਡੇ ਘਰੇ ਆਉਣਾ ਸਾਡੇ ਕੋਈ ਬੰਦੇ ਨਾਲ panchayet ਦੇ ਲੈ ਕੇ ਆਵੇ, ਕੱਲੀ ਨਾ ਸਾਡੇ ਘਰੇ ਵੜੇ, ਕਿਉਂ ਸਾਡੇ ਘਰੇ ਆ ਕੇ ਸਾਨੂੰ ਗਾਲਾਂ ਦਿੰਦੀ ਆ।
ਹਾਂ। ਹਾਂ, ਇਕੱਲੀ ਨਾ ਆਵੇ।
ਫਿਰ ਕਿੰਨਾ ਕੁ ਚਿਰ ਸਹੀ ਜਾ ਕੇ ਜਦੋਂ ਸਾਡੀ ਇੰਨੀ ਤੋੜ ਭੰਨ ਕਰਦੀ।
ਹਾਂ। ਔਖਾ ਹੋ ਜਾਂਦਾ, ਹਾਂ।
ਤੇ ਹੁਣ ਇਸ ਟਾਈਮ ਜਿੱਦੇ ਹੁਣ ਆਈ ਆ, 9 ਤਰੀਕ ਨੂੰ ਸਾਡੇ ਘਰੇ ਆਈ ਆ, ਸਵੇਰੇ 7 ਵਜੇ ਆਈ ਆ। ਬਹੁਤ ਚਿਰ ਅਸੀਂ ਆਖਿਆ ਮਾਤਾ ਤੂੰ ਉਹਦੇ ਘਰੇ ਚਲੀ ਜਾ।
ਹਾਂ।
ਐਟ ਏ ਟਾਈਮ ਅਸੀਂ sarpanch ਨੂੰ ਫੋਨ ਲਾਇਆ, ਮੇਰੇ ਘਰ ਵਾਲੇ ਨੇ।
ਹੂੰ।
sarpanch ਨੂੰ ਕਹਿੰਦਾ ਜੀ ਬਾਈ ਸਾਡੇ ਘਰੇ ਮਾਤਾ ਬੈਠੀ ਸਾਡੇ ਨਾਲ ਲੜੀ ਜਾਂਦੀ ਆ ਤੇ ਤੁਸੀਂ ਇਹਨੂੰ ਲੈ ਜਾਓ ਸਾਡੇ ਘਰੋਂ ਅੰਦਰ।
ਲੈ ਜਾਓ। ਹਾਂ ਹਾਂ।
sarpanch ਜੀ ਕਹਿੰਦੇ ਜੀ ਅਸੀਂ ਬਾਹਰ ਆ। ਅਸੀਂ sarpanch ਨੂੰ ਕਿਹਾ ਇਹਦੇ ਨਾਲ ਗੱਲ ਕਰ ਲਾ, ਮਾਤਾ ਨੇ ਸਾਡੀ ਨੇ ਇਹਦੇ ਨਾਲ sarpanch ਨਾਲ ਗੱਲ ਨਹੀਂ ਕੀਤੀ, ਕਹਿੰਦੀ ਮੈਂ ਗੱਲ ਨਹੀਂ ਕਰਨੀ sarpanch ਨਾਲ।
ਹੂੰ ਹੂੰ ਹੂੰ।
ਚਲੋ ਇਹਨੇ ਨੇ ਮੇਰੇ ਘਰ ਵਾਲੇ ਨੇ ਕਿਹਾ ਵੀ ਤੂੰ ਭਾਈ ਮੰਮੀ ਘਰੇ ਚਲੀ ਜਾ ਆਪਦੇ, ਵੀ ਸਾਡੇ ਨਾਲ ਨਾ ਪ੍ਰੈਸ਼ਰ ਪਾ, ਉਹ ਤੈਨੂੰ ਪ੍ਰੈਸ਼ਰ ਭਰ ਕੇ ਤੋਰ ਦਿੰਦੇ ਆ, ਤੂੰ ਸਾਡੇ ਤੇ ਆ ਕੇ ਰੋਹ ਮਾਰਦੀ ਆ।
ਹਾਂ ਹਾਂ। ਠੀਕ ਠੀਕ ਆ।
ਤੇ ਅਸੀਂ ਆਪਦੀ ਕਰਕੇ ਰੋਟੀ ਖਾਂਦੇ ਹਾਂ, ਸਾਨੂੰ ਖਾ ਲੈਣ ਦੇ।
ਹੂੰ।
ਤੇ ਬਾਅਦ ਵਿੱਚ ਇਹ ਮੇਰੇ ਤੇ ਹੱਥ ਚੱਕਣ ਲੱਗੀ ਮੰਮੀ ਸਾਡੀ, ਪਹਿਲਾਂ ਮੇਰੇ ਬੱਚੇ ਤੇ ਹੱਥ ਚੱਕਣ ਲੱਗੀ, ਇੱਕ ਵਾਰੀ ਤਾਂ ਉਹਦੇ ਮਾਰਿਆ ਥੱਪੜ, ਦੂਜੀ ਵਾਰ ਮੈਂ ਉਹਦੇ ਮੰਮੀ ਦੇ ਮੂਹਰੇ ਹੋ ਗਈ, ਮੈਂ ਮੰਮੀ ਨੂੰ ਕੁਛ ਨਹੀਂ ਕਿਹਾ।
ਹਾਂ। ਹੂੰ ਹੂੰ ਹੂੰ
ਉਸ ਤੋਂ ਬਾਅਦ ਫੇਰ ਚੱਲ ਬੱਚਾ ਸਾਡਾ ਸਕੂਲ ਚਲਿਆ ਗਿਆ।
ਹੂੰ
ਉਸ ਤੋਂ ਬਾਅਦ ਜਦੋਂ ਮੰਮੀ ਮੈਨੂੰ ਫੜ ਕੇ ਬਾਹੋਂ ਘਰੋਂ ਕੱਢਣ ਲੱਗੀ, ਮੈਂ ਉਹਦੇ ਨਾਲ ਦੋਨੇ ਬਾਹਾਂ ਫੜ ਲਈਆਂ ਜੀ, ਦੋਨੇ ਬਾਹਾਂ ਫੜ ਕੇ ਮੈਂ ਪਿੱਛੇ ਨੂੰ ਲੈ ਜਾ ਰਹੀ ਹਾਂ ਮੰਮੀ ਨੂੰ, ਮੇਰੇ ਬਾਹਾਂ ਫੜੀਆਂ ਹੋਈਆਂ ਮੰਮੀ ਦੇ ਹੱਥਾਂ ਦੇ ਵਿੱਚ, ਉਹ ਤਿਲਕਣ ਸੀਗੀ, ਤਿਲਕਣ ਸਲਿੱਪ ਕਰਕੇ ਮੰਮੀ ਥੱਲੇ ਬਹਿ ਗਏ।
ਹੂੰ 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 ਹੂੰ। ਅੱਛਾ ਜੀ। ਅੱਛਾ ਜੀ, ਇਹ ਤੁਹਾਡੇ ਕੋਲ ਵੀਡੀਓ ਹੈਗੀ ਆ ਜੀ?
ਵੀਡੀਓ ਬਕਾਇਦਾ ਵੀਡੀਓ ਸਾਰੀਆਂ ਪਈਆਂ, ਸਾਡੇ ਘਰ ਦੇ ਵਿੱਚ ਕੈਮਰੇ ਲੱਗੇ ਹੋਏ ਆ ਰਿਕਾਰਡਿੰਗ ਵਾਲੇ, ਸਾਰਾ ਕੁਛ ਇਕੱਲੀ ਇਕੱਲੀ ਗੱਲ ਸਾਡਾ ਲਾਈਵ ਰਿਕਾਰਡਿੰਗ ਚੈੱਕ ਕੀਤੀ ਜਾਂਦੀ।
ਅੱਛਾ ਜੀ। ਠੀਕ ਆ, ਠੀਕ ਆ। ਹੂੰ। ਠੀਕ ਆ।
ਮੰਮੀ ਬਹਿ ਗਏ ਤੇ ਆਪਣੇ ਮੇਰੇ ਹੱਥ ਛੁੱਟ ਗਏ ਮੰਮੀ ਦੇ ਹੱਥਾਂ 'ਚੋਂ।
ਹੂੰ
ਮੰਮੀ ਬਾਅਦ ਵਿੱਚ ਪਖੰਡ ਕਰਨ ਲੱਗ ਗਈ, ਲੋਕੋ ਮੈਨੂੰ ਮਾਰਤਾ, ਲੋਕੋ ਮੈਨੂੰ ਮਾਰਤਾ।
ਹੂੰ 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 ਹੂੰ।
ਤੇ ਬਾਅਦ ਵਿੱਚ ਮੰਮੀ ਉੱਠ ਕੇ ਸਹੀ ਸਲਾਮਤ ਬਾਹਾਂ ਮਾਰਦੀ ਚਲੀ ਗਈ ਜੀ ਸਾਡੇ ਘਰ ਚੋਂ। ਸਾਡੇ ਕੋਲ ਸਾਰੀਆਂ ਵੀਡੀਓ ਪਈਆਂ, ਸਾਡੀਆਂ ਸਾਰੀਆਂ ਵੀਡੀਓ ਸਾਡੇ ਘਰੋਂ ਵਧੀਆ ਗਈ ਆ, ਬਾਹਾਂ ਮਾਰਦੀ ਸਭ ਕੁਛ ਕਰਦੀ ਗਈ।
ਠੀਕ। ਜਾਣੀ ਚੰਗੀ ਭਲੀ ਗਈ ਤੁਹਾਡੇ ਘਰੋਂ?
ਅਸੀਂ ਕੋਈ ਨਹੀਂ ਕੁਛ ਨਹੀਂ ਮਾਰਿਆ, ਕੁਛ ਨਹੀਂ ਅਸੀਂ ਕੀਤਾ।
ਠੀਕ ਆ।
ਸਾਡੇ ਤੇ ਇਹ ਝੂਠਾ ਪਰਚਾ ਪਵਾਉਣ ਨੂੰ ਫਿਰਦੀ ਹੈ ਜੀ ਜਸਵੀਰ ਕੌਰ ਤੇ ਹਰਵਿੰਦਰ ਸਿੰਘ।
ਅੱਛਾ ਜੀ। ਅੱਛਾ ਜੀ, ਤੁਹਾਡੇ ਜਾਣੀ ਜਿਹੜੇ ਜੇਠ ਜਠਾਣੀ ਆ, ਜਿਹੜਾ ਤੁਹਾਡਾ ਪਰਚਾ ਕੀਤਾ ਹੋਇਆ ਪਹਿਲਾਂ ਉਹਨਾਂ ਤੇ ਕਰਾਇਆ, ਉਹਨੂੰ ਵਾਪਸ ਲੈਣ ਵਾਸਤੇ ਦਬਾਅ ਪਾਉਂਦੇ ਆ।
ਉਹੀ ਹਾਂਜੀ, ਮੇਰੇ ਜੇਠ ਜਠਾਣੀ। ਹਾਂਜੀ, ਸਾਡੀ ਮੰਮੀ ਇਹੀ ਕਹਿੰਦੀ ਆ ਵੀ ਤੁਸੀਂ ਉਹਨਾਂ ਦਾ ਪਰਚਾ ਵਾਪਸ ਲਓ ਉਹਨਾਂ ਤੇ ਜਿਹੜਾ।
ਨਾ, ਉਹ ਜਿਹੜੇ ਹਸਪਤਾਲ 'ਚ ਦਾਖਲ ਹੋਈ ਆ, ਉਹ ਕਹਿੰਦੇ ਸੱਟਾਂ ਵੱਜੀਆਂ ਹੋਈਆਂ ਨਾਲੇ ਕਹਿੰਦੇ ਉਹਦੇ।
ਹਾਂਜੀ, ਉਹ ਹਸਪਤਾਲ ਤੇ ਉਹ ਕਹਿੰਦੇ ਵੀ ਤੁਸੀਂ ਘਰੇ ਆ ਕੇ ਇਹਨਾਂ ਦੇ ਸੱਟਾਂ ਮਾਰ ਕੇ ਗਏ ਆ।
ਅੱਛਾ, ਵੀ ਤੁਸੀਂ ਉਹਨਾਂ ਦੇ ਘਰੇ ਗਏ ਆ?
ਹਾਂਜੀ, ਅਸੀਂ ਉਹਨਾਂ ਦੇ ਘਰੇ ਗਏ ਆ। ਅਸੀਂ ਅੱਜ ਤੱਕ ਜਿਉਂ ਅਸੀਂ ਬਾਹਰੋਂ ਆਏ ਹਾਂ, ਅਸੀਂ ਇਹਨਾਂ ਦੇ ਘਰੇ ਬਿਨਾਂ panchayat ਤੋਂ ਅਸੀਂ ਇਹਨਾਂ ਦੇ ਘਰੇ ਇਕੱਲੇ ਗਏ ਨਹੀਂ, ਨਾ ਅਸੀਂ ਬੁਲਾਇਆ ਇਹਨਾਂ ਨੂੰ ਕਦੇ ਵੀ।
ਅੱਛਾ ਜੀ। ਠੀਕ ਆ ਜੀ।
ਸਾਡੀ ਗਾਲੀ ਗਲੋਚ ਇਹ ਸਾਨੂੰ ਬਹੁਤ ਦਿੰਦੇ ਆ, ਸਾਡੀ ਤੋੜ ਭੰਨ ਬਹੁਤ ਨੁਕਸਾਨ ਕੀਤਾ ਸਾਨੂੰ, ਪਰ 1 ਰੁਪਈਆ ਨਹੀਂ ਦਿੱਤਾ ਇਹਨਾਂ ਨੇ ਨੁਕਸਾਨ ਕੀਤੇ ਦਾ।
ਹੂੰ। ਠੀਕ ਹੈ ਜੀ।
ਨਾ ਸਾਡਾ ਮਾਮਲਾ ਦਿੰਦੇ ਆ ਪਿਛਲਾ, ਨਾ ਸਾਡਾ ਕੋਈ ਨੁਕਸਾਨ ਦਿੰਦੇ ਆ।
ਅੱਛਾ।
ਹਜੇ ਵੀ ਸਾਡੇ ਤੇ ਪ੍ਰੈਸ਼ਰ ਮੰਮੀ ਪਾਈ ਜਾਂਦੀ ਆ।
ਹੂੰ
ਉਹ ਸਿਆਣੀ ਕਰਕੇ ਅਸੀਂ ਹੁਣ ਕਿੰਨਾ ਕੁ ਚੱਲੀ ਜਾਈਏ ਜੀ।
ਹੂੰ ਹੂੰ ਹੂੰ
ਸਾਡੀ ਤਾਂ ਇਹੀ ਬੇਨਤੀ ਆ, ਜੇ ਅਸੀਂ ਝੂਠੇ ਆ, ਕੋਈ ਵੀ ਸਾਡੇ ਤੇ ਕਾਰਵਾਈ ਬਣਦੀ ਆ ਸਾਡੇ ਤੇ ਕਰੋ, ਜੇ ਉਹ ਉਹਨਾਂ ਤੇ ਕੋਈ ਕਾਰਵਾਈ ਬਣਦੀ ਆ ਤਾਂ ਉਹਨਾਂ ਤੇ ਕੀਤੀ ਜਾਵੇ, ਸਾਡੀ ਤਾਂ ਇਹੀ ਖੁਆਇਸ਼ ਹੈ।
ਹੂੰ। ਠੀਕ। ਨਹੀਂ, ਇਹ ਮਤਲਬ ਇਹ ਉਹਨੂੰ ਕਹਿੰਦਾ ਕੌਣ ਆ ਵੀ ਤੂੰ ਜਾ ਕੇ ਇਸ ਤਰ੍ਹਾਂ ਕਰ, ਵੀ ਪ੍ਰੈਸ਼ਰ ਕੌਣ ਪਾਉਂਦਾ ਉਹਨਾਂ ਤੇ?
ਜਸਵੀਰ ਤੇ ਹਰਵਿੰਦਰ, ਉਹਦੇ ਜਿਹੜੇ ਨੂੰ ਪਤਾ ਜਿਨ੍ਹਾਂ ਤੇ ਉਹ ਲਓ ਰਹਿੰਦੀ ਆ, ਸਾਰਾ ਸਮਾਨ ਉਹਦੇ ਲਈ ਪਿਆ ਸਾਡਾ ਘਰ ਦਾ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ punjabpolice ਦੇ ਲੋਕ ਆਏ ਸੀ ਮੁਲਾਜ਼ਮ ਕਹਿੰਦੇ ਤੁਸੀਂ?
ਹਾਂਜੀ, ਮੁਲਾਜ਼ਮ ਆਏ ਸੀ ਸਾਡੇ ਘਰੇ 10 ਤਰੀਕ ਨੂੰ, ਉਹ ਉਦੋਂ ਸਾਡੀ ਇਨਕੁਆਇਰੀ ਕਰਨ ਆਏ ਸੀ ਜੀ।
ਹੂੰ।
ਅਸੀਂ ਉਹਨਾਂ ਨੂੰ ਬਕਾਇਦਾ ਸਾਰੀਆਂ ਵੀਡੀਓ ਪਾ ਦਿੱਤੀਆਂ ਵੀ ਸਾਡੇ 'ਚ ਕੀ ਕਸੂਰ ਆ, ਸਾਡਾ ਦੇਖ ਲਓ।
ਠੀਕ ਆ।
ਸਾਡੇ ਘਰੇ ਅੱਗੇ ਵੀ ਬਹੁਤ ਵਾਰੀ ਆਈ ਆ, ਹੁਣ ਸਾਡੇ ਘਰੇ ਆਈ ਆ, ਸਾਡੇ ਕੈਮਰੇ ਚੈੱਕ ਕੀਤੇ ਜਾਣ, ਸਾਡੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਹੂੰ। ਅੱਛਾ ਜੀ। ਠੀਕ ਆ, ਵੀ ਜੇ ਅਸੀਂ ਕਸੂਰਵਾਰ ਆ ਤਾਂ ਕਰੋ ਕਾਰਵਾਈ, ਕੋਈ ਗੱਲ ਨਹੀਂ।
ਜੇ ਅਸੀਂ ਕਸੂਰਵਾਰ ਆ ਤਾਂ ਸਾਡੇ ਤੇ ਕਾਰਵਾਈ ਕੀਤੀ ਜਾਵੇ, ਜੇ ਉਹ ਕਸੂਰਵਾਰ ਆ ਤਾਂ ਉਹਨਾਂ ਤੇ ਕੀਤੀ ਜਾਵੇ, ਸਾਡੀ ਤਾਂ ਇਹੀ।
ਪਰ ਪਰਚਾ ਦਰਜ ਹੋ ਗਿਆ?
ਸਾਨੂੰ ਹਜੇ ਪਤਾ ਨਹੀਂ ਜੀ, ਸਾਨੂੰ ਕਹਿ ਰਹੇ ਸੀ ਵੀ ਤੁਹਾਡੇ ਤੇ ਪਰਚਾ ਉਹ ਕਰਵਾਉਣ ਲੱਗੇ ਆ, ਬਈ ਮਾਤਾ ਤੋਂ ਕਰਵਾਉਣ ਲੱਗੇ ਆ।
ਅੱਛਾ ਜੀ। ਠੀਕ ਆ, ਵੀ ਮੇਰੇ ਸੱਟਾਂ ਮਾਰੀਆਂ।
ਹਰਵਿੰਦਰ ਤੇ ਜਸਵੀਰ ਸਿੰਘ। ਹਾਂਜੀ।
ਠੀਕ ਆ, ਠੀਕ ਆ।
ਉਹਨਾਂ ਤੇ ਜਿਹੜਾ 452 ਦਾ ਪਰਚਾ ਪਿਆ ਵਾ, ਉਹੀ ਵਾਪਸ ਕਰਾਉਣ ਨੂੰ ਸਾਡੇ ਤੇ ਪਰਚਾ ਪਾਉਣ ਲੱਗੇ ਵੀ ਇਹ ਫੇਰ ਪਰਚਾ ਵਾਪਸ ਲੈਣਗੇ, ਇਹਨਾਂ ਤੇ ਪਰਚਾ ਧੱਕੇ ਨਾਲ ਕਰਵਾਓ।
ਅੱਛਾ ਅੱਛਾ। ਠੀਕ ਆ।
ਉਹ ਧੱਕੇ ਨਾਲ ਕਰਵਾ ਰਹੇ ਸਾਡੇ ਤੇ ਪਰਚਾ।
ਹਾਂਜੀ ਹਾਂਜੀ। ਤੇ ਇਹ ਤੁਸੀਂ ਹਲਕਾ MLA ਨਾਲ ਨਹੀਂ ਗੱਲ ਕਰੀ ਜੀ?
MLA ਦੇ ਜੀ ਸਾਡੀ ਮਾਤਾ ਜਾਂਦੀ ਆ, ਸਾਡੀ ਮਾਤਾ MLA ਕੋਲੇ ਜਾਂਦੀ ਹੈ, ਜਦੋਂ ਕੋਈ ਵੀ ਗੱਲਬਾਤ ਹੁੰਦੀ ਆ ਕਹਿ ਦਿੰਦੀ ਆ ਮੈਨੂੰ, ਮੈਂ MLA ਕੋਲੇ ਜਾ ਕੇ ਆਈ ਹਾਂ, MLA ਨੇ ਮੈਨੂੰ ਆਏਂ ਕਿਹਾ, MLA ਨੇ ਮੈਨੂੰ ਆਏਂ ਕਿਹਾ, MLA ਨੇ ਕਿਹਾ ਉਹਨਾਂ ਨੂੰ ਘਰੋਂ ਕੱਢ ਦੇ।
ਹਾਂਜੀ। ਅੱਛਾ ਜੀ।
ਸਾਨੂੰ ਬਹੁਤ ਵਾਰੀ ਘਰੋਂ ਕੱਢਣ ਦੀ ਕੋਸ਼ਿਸ਼ ਕੀਤੀ ਆ, ਅੱਗੇ ਵੀ ਮੈਨੂੰ ਬਾਹਾਂ ਫੜ ਕੇ ਘਰੋਂ ਕੱਢਦੀ ਆ ਉਹ।
ਹੂੰ। ਅੱਛਾ ਜੀ।
ਇਸ ਟਾਈਮ ਬਕਾਇਦਾ ਸਾਡੇ ਕੈਮਰੇ 'ਚ ਵੀਡੀਓ ਬਣੀ ਹੋਈ ਆ, ਸਾਡੇ ਕੈਮਰੇ ਚਾਲੂ ਸੀਗੇ ਉਸ ਟਾਈਮ।
ਹੂੰ।
MLA ਦੀਆਂ ਤਾਂ ਧਮਕੀਆਂ ਸਾਨੂੰ ਬਹੁਤ ਵਾਰੀ ਦੇ ਚੁੱਕੀ ਆ ਉਹ। MLA ਤੋਂ ਹੀ ਫੋਨ ਥਾਣੇ 'ਚ ਜਾਂਦਾ ਗਾ, ਸਾਡੀ ਕੋਈ ਸੁਣਾਈ ਨਹੀਂ ਹੁੰਦੀ। ਸਾਡੇ ਕੈਮਰੇ ਭੰਨੇ ਗਏ ਆ, ਸਾਡੀਆਂ ਕੰਧਾਂ ਭੰਨੀਆਂ ਗਈਆਂ, ਅਸੀਂ ਰਿਪੋਰਟ ਵੀ ਕੀਤੀ ਆ ਥਾਣੇ 'ਚ, ਸਾਡੀ ਕੋਈ ਸੁਣਾਈ ਨਹੀਂ।
ਹੂੰ। ਨਹੀਂ, ਤੁਸੀਂ ਨੇ ਸੰਪਰਕ ਕਰਿਆ MLA ਨਾਲ?
ਨਹੀਂ ਜੀ, ਅਸੀਂ ਸੰਪਰਕ ਨਹੀਂ ਕੀਤਾ।
ਤੁਸੀਂ ਕਰਕੇ ਦੇਖਣਾ ਸੀਗਾ ਵੀ ਤੁਹਾਡਾ ਨਾਂ ਲੈਂਦਾ ਜੀ ਇਹ।
ਉਹ ਇਹਨਾਂ ਨੂੰ ਪਤਾ ਹੋਣਾ ਜੀ।
ਅੱਛਾ ਜੀ।
ਹਾਂਜੀ, ਮੈਂ ਆਪਾਂ ਤਾਂ ਘਰੇ ਰਹਿਣ ਵਾਲੇ ਆ, ਜਿਹੜੀਆਂ ਗੱਲਾਂ ਸਾਡੇ ਨਾਲ ਹੁੰਦੀਆਂ ਹਨਾ, ਉਹੀ ਗੱਲ ਆ ਤੇ ਜਾਣੀ, ਪਰ ਇਹ ਲੈਂਦੇ MLA ਦਾ ਨਾਂ ਹੀ।
ਹਾਂਜੀ ਹਾਂਜੀ ਹਾਂਜੀ। ਬਿਲਕੁਲ। ਠੀਕ ਹੈ ਜੀ।
ਹਾਂ,
ਅੱਛਾ, ਹੋਰ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਇਨਸਾਫ ਦਿਵਾਇਆ ਜਾਵੇ ਬਸ। ਜੇ ਸਾਡੇ ਤੇ ਕੋਈ ਕਾਰਵਾਈ ਬਣਦੀ ਹੈ ਸਾਡੇ ਤੇ ਕਰੋ, ਨਹੀਂ ਦੀ ਉਹਨਾਂ ਤੇ ਕੀਤੀ ਜਾਵੇ।
ਅੱਛਾ ਜੀ। ਜਿਹੜਾ ਬੰਦਾ ਝੂਠਾ ਉਹ 'ਤੇ ਪਰਚਾ ਕਰਨ, ਸਾਨੂੰ ਕੋਈ ਸਮੱਸਿਆ ਨਹੀਂ ਹੈਗਾ।
ਉਹਨਾਂ ਤੇ ਝੂਠਾ ਉਹਨਾਂ ਤੇ ਪਰਚਾ ਹੋਵੇ ਜੀ ਕੋਈ ਵੀ।
ਹਾਂ, ਜੇ ਮਤਲਬ ਅਸੀਂ ਤੁਸੀਂ ਆ ਤਾਂ ਤੁਹਾਡੇ 'ਤੇ ਪਰਚਾ ਹੋ ਜਾਵੇ।
ਜੇ ਅਸੀਂ ਝੂਠੇ ਆ ਤਾਂ ਸਾਡੇ ਤੇ ਪਰਚਾ ਕਰਾ ਦਿਓ, ਜੇ ਉਹ ਝੂਠੇ ਆ ਤਾਂ ਉਹਨਾਂ ਤੇ ਪਰਚਾ ਕਰਾ ਦਿਓ।
ਹੂੰ।
ਪਰ ਉਹ ਸਾਡੀ ਮੰਮੀ ਤੇ ਇੰਨਾ ਪ੍ਰੈਸ਼ਰ ਪਾਇਆ ਵਾ, ਸਾਡੀ ਮੰਮੀ ਨੂੰ ਕਿਸੇ ਨਾਲ ਬੋਲਣ ਨਹੀਂ ਦਿੰਦੇ।
ਹੂੰ।
ਨਾ ਤਾਂ ਸਾਡੀਆਂ ਦੋਨਾਂ ਕੁੜੀਆਂ ਨਾਲ ਬੋਲਦੀ ਹੈ ਸਾਡੀ ਮਾਤਾ, ਨਾ ਉਹਨਾਂ ਕੋਲੇ ਜਾਂਦੀ ਹੈ ਤੇ ਨਾ ਹੀ ਸਾਡੇ ਨਾਲ ਬੋਲਣ ਦਿੰਦੇ ਆ, ਨਾ ਸਾਨੂੰ ਕੁਛ ਵੰਡਿਆ ਦਿੱਤਾ।
ਅੱਛਾ ਜੀ। ਠੀਕ ਹੈ ਜੀ। ਠੀਕ ਆ।
ਅਸੀਂ ਬਾਹਰ ਵੀ ਨਹੀਂ ਸਾਡੇ ਨਾਲ ਬੋਲਦੀ। ਜੇ ਇੱਕ ਦਿਨ ਅਸੀਂ ਬੁਲਾ ਵੀ ਲਈ ਤਾਂ ਉਹਨੂੰ ਕਹਿੰਦੇ ਤੂੰ ਉਹਨੂੰ ਕਿਉਂ ਬੁਲਾਉਣੀ।
ਹੂੰ। ਹੂੰ।
ਅਸੀਂ ਲੈ ਕੇ ਵੀ ਆਏ ਹਾਂ ਜੀ ਬਕਾਇਦਾ panchayat 'ਚ, ਘਰੇ ਵੀ ਲੈ ਕੇ ਆਏ, ਫਿਰ ਵੀ ਉਹ ਧੱਕੇ ਨਾਲ ਆਪਦੇ ਘਰੇ ਲੈ ਗਏ ਮੰਮੀ ਨੂੰ ਸਾਡੀ।
ਠੀਕ ਹੈ ਜੀ, ਠੀਕ ਆ।
ਸਾਡੇ ਨਾਲ ਸਾਡੀ ਮੰਮੀ ਨੂੰ ਸਾਨੂੰ ਨਾ ਵੰਡ ਕੇ ਦਿੱਤਾ ਕੁਛ ਤੇ ਨਾ ਅਸੀਂ ਸਾਰਾ ਕੁਛ ਉਹਨੂੰ ਉਹਦਾ ਹਿੱਸੇ ਰੱਖੇ ਵੇ ਆ ਉਹਨਾਂ ਕੋਲੇ, ਉਹਨਾਂ ਕੋਲੇ ਹੀ ਸਾਰਾ ਸਾਡੇ ਘਰ ਦਾ ਸਮਾਨ ਆ, ਬਕਾਇਦਾ ਪਸ਼ੂ।
ਅੱਛਾ ਜੀ। ਜਿਹੜੇ ਤੁਹਾਡੇ ਰਾਜੀਨਾਮਾ ਤੁਹਾਡੇ ਉਹਦੇ ਡਾਕੂਮੈਂਟ ਕਾਗਜ਼ ਵਗੈਰਾ ਤਾਂ ਬਣੇ ਹੋਣਗੇ?
ਹਾਂਜੀ, ਬਣੇ ਵੇ ਆ ਸਾਰੇ।
ਅੱਛਾ ਜੀ।
ਹੁਣ ਵੀ ਸਾਡਾ ਰਾਜੀਨਾਮਾ ਹੋਇਆ ਸੀ, ਫਿਰ ਵੀ ਸਾਡੀਆਂ ਕੰਧਾਂ ਭੰਨਤੀਆਂ, ਸਭ ਕੁਛ ਕਰ।
ਅੱਛਾ, ਰਾਜੀਨਾਮਾ ਹੋਣ ਤੋਂ ਬਾਅਦ ਫੇਰ ਮਤਲਬ ਤੋੜ ਭੰਨ ਕਰੀ ਗਈ ਆ?
ਰਾਜੀਨਾਮਾ ਹੋਣ ਤੋਂ ਮਗਰੋਂ ਸਾਡੇ ਕੋਲੇ ਬਕਾਇਦਾ ਵੀਡੀਓ ਪਾਈਆਂ, ਸਾਡੀ ਤੋੜ ਭੰਨ ਕੀਤੀ ਦੀਆਂ ਸਾਰੀਆਂ।
ਅੱਛਾ ਜੀ। ਠੀਕ ਆ। ਠੀਕ ਆ।
ਅਸੀਂ ਵੀਡੀਓ ਕਦੋਂ ਮਰਜ਼ੀ ਸਾਡੀਆਂ ਚੈੱਕ ਕਰ ਲੈਣ, ਸਾਡੀਆਂ ਬਕਾਇਦਾ ਵੀਡੀਓ ਖੁਦ ਫੋਨ 'ਚ ਬਣਾਈਆਂ ਹੋਈਆਂ।
ਠੀਕ ਆ ਜੀ, ਠੀਕ ਆ। ਠੀਕ ਆ ਜੀ।
ਉਧਰਲੇ ਪਾਸੇ ਸਾਡੇ ਕੈਮਰਾ ਹੈ ਨਹੀਂ ਜਿੱਧਰ ਸਾਡੀ ਕੰਧ ਭੰਨੀ ਗਈ ਆ, ਤੇ ਦੂਜੇ ਸਾਡੇ ਕੈਮਰੇ ਵੀ ਭੰਨੇ ਗਏ ਆ ਜੀ ਦੋ ਵਾਰੀ।
ਹੂੰ। ਤੁਹਾਡੇ sarpanch ਸਾਹਿਬ ਕਿਹੜੇ ਨਾਂ ਸੀ? ਬੂਟਾ ਸਿੰਘ ਨਾਂ ਸੀ, ਉਹਨਾਂ ਨੇ ਤੁਹਾਡੇ ਰਾਜੀਨਾਮਾ ਕਰਾਇਆ?
ਉਹ ਤਾਂ ਪਹਿਲਾਂ ਸੀ ਜੀ, ਹੁਣ ਪਹਿਲਾਂ sarpanch ਬੂਟਾ ਸਿੰਘ ਸੀਗੇ ਤੇ ਕੀ ਸੀ ਉਹਦਾ ਨਾਮ ਜਿਹਨੇ ਪਰਚਾ ਲਿਖਿਆ, ਆਹ ਕਾਗਜ਼ ਲਿਖਿਆ,
ਹੂੰ।
ਜਵਾਹਰਾ ਸਿੰਘ।
ਜਵਾਰਾ ਸਿੰਘ ਨੇ ਕਾਗਜ਼ ਲਿਖਿਆ।
ਅੱਛਾ ਜੀ।
ਜਵਾਰੇ ਸਿੰਘ ਨੂੰ ਸਾਰੀ ਸਾਡੀ ਗੱਲ ਦਾ ਪਤਾ ਵੀ ਕਿ ਸਾਨੂੰ ਬਹੁਤ ਤੰਗ ਕਰ ਰਹੇ ਆ ਜੀ ਜਸਵੀਰ ਤੇ ਹਰਵਿੰਦਰ ਤੇ ਮੰਮਾ ਤਾਂ।
ਠੀਕ ਆ। ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਵਾਹਿਗੁਰੂ ਜੀ ਫਤਿਹ।
ਮੈਂ ਜੀ ਇਹ ਕਹਿਣਾ ਚਾਹੁੰਦਾ ਜੀ, ਅਸੀਂ ਚੌਂ ਬੰਦਿਆਂ ਦੇ ਵਿੱਚ ਬਹਿ ਕੇ ਰਾਜੀਨਾਮਾ ਕੀਤਾ ਸੀਗਾ ਪੈਲੀ ਦਾ।
ਹੂੰ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹ ਪੈਲੀ ਇਹਨਾਂ ਨੇ ਜਾਣੀ ਕਿ ਮੈਨੂੰ 1 ਲੱਖ ਰੁਪਈਆ ਕਿਹਾ ਸੀਗਾ ਵੀ ਤੈਨੂੰ ਅਸੀਂ ਸਾਲ ਦਾ ਦੇ ਦਿਆ ਕਰਾਂਗੇ।
ਠੇਕੇ ਦਾ।
ਅਤੇ ਉਹ ਜੀ ਇਹਨਾਂ ਨੇ ਮੈਨੂੰ 13 ਸਾਲਾਂ ਦਾ ਕੁਛ ਨਹੀਂ ਦਿੱਤਾ ਜੀ ਇਹਨਾਂ ਨੇ।
ਅੱਛਾ ਜੀ। ਉਹਦਾ ਕੋਈ ਕਾਗਜ਼ ਪੱਤਰ ਬਣਿਆ ਹੋਇਆ ਜਾਂ ਤੁਹਾਡੇ ਕੋਈ panchayet 'ਚ?
ਨਹੀਂ ਜੀ, ਉਹਨਾਂ ਦੀ ਮੂੰਹ ਜ਼ਬਾਨੀ ਗੱਲ ਹੋਈ ਸੀ, ਉਹ ਬੰਦੇ ਹੈਗੇ ਆ ਜੀ ਗਵਾਹ ਮੇਰੇ।
ਅੱਛਾ ਜੀ। ਠੀਕ ਆ।
ਅਤੇ ਜਿਹੜਾ ਘਰ ਦਿੱਤਾ ਸੀਗਾ ਜੀ ਮੈਨੂੰ, ਉਹ ਵੀ ਸਹਿਮਤੀ ਨਾਲ ਹੀ ਦਿੱਤਾ ਗਿਆ ਸੀਗਾ ਜੀ।
ਹੂੰ। ਠੀਕ ਆ, ਜਿਵੇਂ ਭਰਾਵੀਂ ਵੰਡ ਹੁੰਦੀ ਆ ਵੀ ਆਹ ਤੈਨੂੰ ਦੇ ਤਾ, ਆਹ ਇਹਨੂੰ ਦੇ ਤਾ।
ਹਾਂਜੀ, ਉਹ ਦੋ ਬੰਦੇ ਸੀਗੇ, ਇੱਕ ਬੰਦਾ ਗੁਜ਼ਰ ਗਿਆ ਜੀ, ਇੱਕ ਬੰਦਾ ਹੈਗਾ ਵਾ, ਉਹਦੇ ਸਹਿਮਤੀ ਨਾਲ ਹੀ ਕੰਧਾਂ ਕੁੰਧਾਂ ਕੱਢੀਆਂ, ਸਾਰਾ ਕੁਛ ਕੀਤਾ ਸੀ।
ਠੀਕ ਆ। ਹੂੰ। ਠੀਕ ਆ।
ਅਤੇ ਜਾਣੀ ਕਿ ਹੁਣ ਮੈਨੂੰ ਇਹ ਘਰੇ ਉਸ ਦੇ ਵਿੱਚ ਰਹਿਣ ਨਹੀਂ ਦਿੰਦੇ।
ਅੱਛਾ ਜੀ।
ਇਹ ਮਾਤਾ ਨੂੰ ਭੇਜ ਦਿੰਦੇ ਆ, ਮਾਤਾ ਨੂੰ ਭੇਜ ਕੇ ਤੰਗ ਬਹੁਤ ਪਰੇਸ਼ਾਨ ਕਰਦੇ ਆ ਜੀ ਮੈਨੂੰ।
ਹੂੰ। ਠੀਕ ਆ। ਜਿਹੜਾ ਠੇਕੇ ਦੀ ਗੱਲ ਕੀਤੀ ਆ, ਤੁਹਾਨੂੰ ਠੇਕਾ ਜਮਾਂ ਦਿੱਤਾ ਹੀ ਨਹੀਂ ਮੁੜ ਕੇ ਇਹਨਾਂ ਨੇ?
ਠੇਕਾ ਜੀ ਜਮਾਂ ਨਹੀਂ ਦਿੱਤਾ ਜੀ ਇਹਨਾਂ ਨੇ, ਮੂੰਹ ਜ਼ਬਾਨੀ ਗੱਲ ਕੀਤੀ ਸੀਗੀ ਜੀ।
ਅੱਛਾ ਜੀ। ਹੁਣ ਪੈਲੀ ਕਿਹਦੇ ਕੋਲ ਆ ਉਹ?
ਹੁਣ ਪੈਲੀ ਜੀ ਇਹ ਆਪਣਾ ਵਾਹੁੰਦੇ ਤਾਂ ਉਹੀ ਆ, ਅਤੇ ਹੁਣ ਜਾਣੀ ਕਿ ਵੰਡ ਵਦਾ ਹੋਇਆ ਵਾ ਸੀਗਾ ਹੁਣ ਸਾਡਾ ਦੁਬਾਰੇ, ਜਾਣੀ ਕਿ ਹੁਣ ਪੈਲੀ ਦੁਬਾਰੇ ਜਿਹੜੀ ਵੰਡ ਵਡਾ ਹੋਈ ਆ ਇਸ ਟਾਈਮ, ਉਹ ਜਾਣੀ ਕਿ ਅੱਧੀ ਅੱਧੀ ਪੈਲੀ ਸਾਨੂੰ ਦਿੱਤੀ ਗਈ ਆ।
ਹੂੰ। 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 ਵੰਡਤੀ, ਹਾਂ।
ਅੱਧੀ ਅੱਧੀ ਪੈਲੀ ਦਿੱਤੀ ਗਈ ਆ। ਜੋ ਇਹਨਾਂ ਨੇ ਸਵਾ ਕਿੱਲਾ ਗਹਿਣੇ ਰੱਖਿਆ ਹੋਇਆ ਵਾ, ਉਹ ਮਾਤਾ ਨੂੰ ਛੱਡਿਆ ਗਿਆ ਸੀਗਾ ਜੀ।
ਹੂੰ। ਹੂੰ। ਠੀਕ ਆ।
ਉਹ ਮਾਤਾ ਨੂੰ ਛੱਡਤਾ ਸੀਗਾ ਜੀ। ਬਾਕੀ ਅਸੀਂ ਉਹ ਕਹਿੰਦੇ ਵੀ
ਗਹਿਣੇ ਜਿਹੜਾ ਕਰਿਆ ਹੋਇਆ ਤੁਸੀਂ ਕਰਿਆ ਕਿ ਉਹ ਤੁਹਾਡੇ ਭਰਾ ਨੇ ਕਰਿਆ ਹੋਇਆ?
ਉਹ ਜੀ ਇਹਦੇ ਕੀਤਾ ਹੋਇਆ ਹਰਵਿੰਦਰ ਅਤੇ ਆਪਣੇ ਹਰਦੀਪ ਸਿੰਘ ਦਾ ਜੀ।
ਤੁਹਾਡੇ ਭਰਾਵਾਂ ਨੇ? ਅੱਛਾ ਜੀ।
ਹਾਂਜੀ।
ਠੀਕ ਆ।
ਅਤੇ ਉਹ ਜਾਣੀ ਕਿ ਮੰਮੀ ਨੂੰ ਛੱਡਿਆ ਗਿਆ ਸੀਗਾ।
ਹਾਂ।
ਅਤੇ ਬਾਕੀ ਜਿਹੜੀ ਪੈਲੀ ਸੀ ਇੱਧਰਲੇ 12 ਕਿੱਲੇ, ਉਹ ਸਾਨੂੰ ਅੱਧੀ ਅੱਧੀ ਅਸੀਂ ਵਾਹੁੰਦੇ ਹਾਂ।
ਵੰਡਤੀ, ਹਾਂਜੀ।
ਠੀਕ ਹੈ ਜੀ। ਅਤੇ ਬਾਕੀ ਹੈਗਾ ਜੀ ਆਪਣਾ ਮਾਮਲਾ ਸੀਗਾ ਜੀ ਜਿਹੜਾ, ਇਹਨੇ ਮੈਨੂੰ ਕੁਛ ਨਹੀਂ ਦਿੱਤਾ ਜੀ।
ਹੂੰ। ਠੀਕ ਆ ਜੀ। ਉਹ ਜਾਣੀ ਕੋਈ ਪੈਸਾ ਦਿੱਤਾ ਨਹੀਂ ਤੁਹਾਨੂੰ ਉਹਨਾਂ ਨੇ?
ਮੈਂ ਇਹਨੂੰ ਆ ਕੇ, ਹਾਂਜੀ, ਮੈਂ ਆ ਕੇ ਇਹਨੂੰ ਹਰਵਿੰਦਰ ਨੂੰ ਕਿਹਾ ਸੀਗਾ ਵੀ ਮੇਰਾ ਠੇਕਾ ਬਣਦਾ ਸੀਗਾ ਜਿਹੜਾ, ਤੂੰ ਮੈਨੂੰ ਦਿੱਤਾ ਕਿਉਂ ਨਾ।
ਠੀਕ ਆ। ਹੂੰ। ਠੀਕ ਆ।
ਤੇ
ਫਿਰ ਮਨੀਲਾ ਤੋਂ ਆ ਗਿਆ।
ਇਹ ਇਹਨਾਂ ਨੇ ਕਿਹਾ ਸੀਗਾ ਮੈਨੂੰ ਮੰਡੀਲਾ ਤੋਂ ਤੂੰ ਪੱਕਾ ਆ ਜਾ, ਛੱਡਿਆ ਮੰਡੀਲਾ, ਇੱਥੇ ਆ ਕੇ ਪੈਲੀ ਸਾਰੀ ਕਰ ਲਾ, ਵੀ ਹਰਵਿੰਦਰ ਬਾਹਰ ਜਾ ਵੜੂ।
ਹੂੰ। ਹਾਂ। ਹਾਂ। ਠੀਕ ਆ। ਹਾਂ।
ਇਹ ਗੱਲ ਮੰਮੀ ਨੇ ਕਹੀ ਆ, ਭੈਣਾਂ ਕੋਲੇ ਵੀ ਮੇਰੀਆਂ ਦੋਨਾਂ ਕੋਲੇ ਹੈਗੀ ਆ ਇਹ ਗੱਲ, ਉਹਨਾਂ ਨੂੰ ਵੀ ਦੱਸਿਆ ਸੀ ਇਹਨਾਂ ਨੇ।
ਹਾਂ। ਹਾਂ। ਠੀਕ ਆ।
ਉਹ ਵੀ ਕਹਿੰਦੀਆਂ ਮੈਨੂੰ ਸਾਨੂੰ ਕਿਹਾ ਸੀ ਇਹਨਾਂ ਨੇ ਬਈ ਇਹ ਛੱਡਿਆ ਵੇ ਅਤੇ ਸਾਰੀ ਪੈਲੀ ਇਹ ਆਪ ਕਰ ਲਵੇ।
ਹੂੰ। ਹੂੰ।
ਚੱਲ ਉਹ ਪੈਲੀ ਇਹਨਾਂ ਨੇ ਸਾਰੀ ਫੇਰ ਵੀ ਮੈਨੂੰ ਨਹੀਂ ਦਿੱਤੀ।
ਠੀਕ ਆ।
ਉਹਦੇ ਵਿੱਚੋਂ ਜਾਣੀ ਕਿ ਹੁਣ ਜਾਣੀ ਕਿ ਅੱਧੀ ਅੱਧੀ ਪੈਲੀ ਵੰਡ ਕੇ ਅਸੀਂ ਵਾਹੀ ਆ।
ਹੂੰ। ਠੀਕ ਆ।
ਉਹ ਮਾਤਾ ਹੁਣ ਕਹਿੰਦੀ ਆ ਮੈਨੂੰ ਘਰੇ ਆ ਕੇ, ਕਹਿੰਦੀ ਮੈਨੂੰ ਠੇਕਾ ਦੇ ਤੂੰ।
ਹੂੰ ਹੂੰ ਅੱਛਾ ਜੀ।
ਮੈਂ ਕਿਹਾ ਮਾਤਾ ਗੱਲ ਸੁਣ ਮੇਰੀ, ਆਪਾਂ ਹੁਣ ਵੰਡ ਵੜਾ ਕੀਤਾ, ਠੀਕ ਆ ਜੀ, ਰਾਜੀਨਾਮਾ ਆਪਣਾ ਹੋਇਆ ਹੋਇਆ ਵਾ ਵੰਡ ਵੜਾ ਪੈਲੀ ਦਾ ਤੇ ਘਰ ਦਾ।
ਹਾਂ। ਹੂੰ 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 ਵੀ ਤੈਨੂੰ ਠੇਕਾ ਕਾਹਦਾ ਦੇਵਾਂ ਮੈਂ?
ਹਾਂ, ਮੈਂ ਕਿਹਾ ਜੀ ਮੈਂ ਤੈਨੂੰ ਠੇਕਾ ਕਾਹਦਾ ਦੇਵਾਂ, ਜਿਹੜਾ ਤੈਨੂੰ ਸਵਾ ਕਿੱਲਾ ਛੜਾਇਆ ਉਹ ਤੁਹਾਡਾ ਗਹਿਣੇ ਕੀਤਾ, ਉਹ ਛਡਾ ਲਾ, ਠੀਕ ਆ ਜੀ।
ਹੂੰ ਹਾਂ, ਠੀਕ ਆ। ਹੂੰ
ਇਹ ਗੱਲ ਡਾਂਗੀਆਂ ਵਾਲੇ ਨੇ ਕਹੀ ਸੀਗੀ ਜੀ।
ਹੂੰ ਡਾਂਗੀ ਵਾਲਾ ਕੌਣ?
ਡਾਂਗੀਆਂ ਵਾਲਾ ਜੀ ਇਹਨਾਂ ਦਾ ਸਹੁਰਾ
ਅੱਛਾ ਜੀ, ਠੀਕ ਆ।
ਹਰਵਿੰਦਰ ਦਾ, ਉਹਨੇ ਇਹ ਗੱਲ ਕਹੀ ਸੀ ਵੀ ਉਹ ਮਾਤਾ ਨੂੰ ਕਿੱਲਾ ਸਵਾ ਕਿੱਲਾ ਉਹ ਮਾਤਾ ਨੂੰ ਛੱਡ ਦਿਓ, ਦੂਜੀ ਤੁਸੀਂ ਅੱਧੀ ਅੱਧੀ ਵੰਡ ਲਓ, ਵੀ ਤੁਸੀਂ ਇੱਥੇ ਦੋਨੇ ਭਰਾ ਇੱਥੇ ਰਹਿੰਦੇ ਆ, ਜਦੋਂ ਤੀਜਾ ਭਰਾ ਇੱਥੇ ਰਹਿਣ ਲੱਗੂਗਾ ਪੱਕਾ ਆ ਕੇ, ਵੀ ਉਹਨੂੰ ਜਿਹੜਾ ਬਣਦਾ ਉਹਦਾ ਹਿੱਸਾ ਦਿੱਤਾ ਜਾਊ।
ਅੱਛਾ ਜੀ, ਠੀਕ ਆ। ਵੀ ਛੱਡ ਦਿਓ, ਠੀਕ ਆ। ਹਾਂ। ਹੂੰ ਹਾਂ, ਵੀ ਉਹਨੂੰ ਤੁਸੀਂ 12 ਦੇ ਵਿੱਚੋਂ 4 ਕਿੱਲੇ ਉਹਨੂੰ ਦੇ ਦਿਓ, ਫਿਰ ਤੀਜਾ ਹਿੱਸਾ ਤਿੰਨ ਹਿੱਸੇ ਕਰ ਲਿਓ, ਮਤਲਬ ਕਹਿਣ ਦਾ ਇਹ ਆ।
ਹਾਂਜੀ ਹਾਂਜੀ,
ਹਾਂ, ਵੀ ਉਹਨੇ ਚੱਲ 6-6 ਕਿੱਲੇ ਵਾਹ ਲਓ।
ਜਦੋਂ ਅਮਰੀਕਾ ਤੋਂ।
ਜਦੋਂ ਹਾਂਜੀ ਹਾਂਜੀ ਜਦੋਂ ਉਹ ਮਲੇਸ਼ੀਆ ਛੱਡ ਕੇ ਆਊਗਾ ਜੀ, ਉਦੋਂ ਉਹਨੂੰ ਦਿੱਤੀ ਜਾਣੀ ਆ ਜੀ ਉਹ ਪੈਲੀ।
ਹੂੰ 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 ਠੀਕ ਆ, ਠੀਕ ਆ, ਠੀਕ ਆ ਜੀ।
ਇੰਨੀ ਇੰਨੀ ਗੱਲਬਾਤ ਸੀ ਜੀ ਸਾਡੀ।
ਹਾਂ, ਧੰਨਵਾਦ ਆ ਜੀ, ਸ਼ੁਕਰੀਆ।
ਧੰਨਵਾਦ। ਓਕੇ।
ਦੋਸਤੋ, ਜਦੋਂ ਇਹ ਕੁਲਵਿੰਦਰ ਸਿੰਘ ਵਾਲੇ ਮਾਮਲੇ ਦੇ ਵਿੱਚ ਇਹਦੇ ਵੱਡੇ ਭਰਾ ਸੁਖਵਿੰਦਰ ਸਿੰਘ ਨਾਲ ਗੱਲ ਕਰੀ, ਉਹਨਾਂ ਦੇ ਘਰੇ ਜਾ ਕੇ ਸੁਖਵਿੰਦਰ ਸਿੰਘ, ਉਹਦੀ ਵਾਈਫ ਅਤੇ ਉਹਦੀ ਮਾਤਾ ਹਾਜ਼ਰ ਸੀਗੇ। ਉਹਨਾਂ ਨਾਲ ਗੱਲ ਕਰੀ ਵੀ ਤੁਸੀਂ ਆਪਦਾ ਦੱਸੋ ਭਾਈ, ਤੁਹਾਡਾ ਕੀ ਇਹਦੇ 'ਚ ਵਿਊ ਆ, ਕੀ ਕਹਿਣਾ ਚਾਹੁੰਦੇ ਆ ਤੁਸੀਂ? ਪਰ ਉਹਨਾਂ ਨੇ ਸਾਫ਼ ਇਨਕਾਰ ਕਰਤਾ ਵੀ ਅਸੀਂ ਇਸ ਮਾਮਲੇ 'ਚ ਕੁਛ ਨਹੀਂ ਬੋਲਣਾ, ਜੋ ਵੀ ਹੋਊਗੀ ਉਹ ਅਸੀਂ ਕੋਰਟ ਦੇ ਵਿੱਚ ਦੇਖਾਂਗੇ, ਜਿਹੜਾ ਸੱਚਾ ਝੂਠਾ ਉੱਥੇ ਨਿਤਾਰਾ ਹੋਊਗਾ। ਫਿਰ ਸਾਬਕਾ sarpanch ਸਰਦਾਰ ਬੂਟਾ ਸਿੰਘ ਨਾਲ ਫੋਨ 'ਤੇ ਗੱਲ ਹੋਈ, ਉਹਨਾਂ ਨੇ ਤਾਂ ਇਹ ਸਿਰਾ ਹੀ ਕਰਤਾ, ਕਹਿੰਦੇ ਵੀ ਇਹ ਅਸੀਂ ਦੋਨਾਂ ਧਿਰਾਂ ਦੇ ਫੈਸਲੇ ਕਰਾ ਕਰਾ ਕੇ ਅੱਕ ਗਏ, ਥੱਕ ਗਏ। ਜਦੋਂ ਫੈਸਲਾ ਹੋ ਜਾਂਦਾ ਪਿੰਡ 'ਚ ਮੰਨ ਜਾਂਦੇ ਆ ਅਤੇ ਉੱਥੇ ਜਾ ਕੇ ਜਾਣ ਵੇਲੇ ਮੁੱਕਰ ਜਾਂਦੇ ਆ, ਕਦੇ ਵੱਡਾ ਮੁੱਕਰ ਜਾਂਦਾ, ਕਦੇ ਛੋਟਾ ਮੁੱਕਰ ਜਾਂਦਾ। ਹੁਣ panchayat ਨੇ ਫੈਸਲਾ ਕੀਤਾ ਵੀ ਇਹਨਾਂ ਦੇ ਮਾਮਲੇ 'ਚ ਆਉਣਾ ਨਹੀਂ ਗਾ। ਫਿਰ ਮੌਜੂਦਾ sarpanch ਸੋਹਣ ਸਿੰਘ ਨਾਲ ਗੱਲ ਹੋਈ, ਉਹਨੇ ਵੀ ਆਹੀ ਗੱਲ ਕਹੀ, ਕਹਿੰਦਾ ਵੀ ਸਾਰੀ panchayet ਅਤੇ ਪਤਵੰਤੇ ਪਿੱਛੇ ਹਟ ਗਏ, ਅਸੀਂ ਇਹਨਾਂ ਦੇ ਮਾਮਲੇ 'ਚ ਆਉਂਦੇ ਨਹੀਂ ਗੇ, ਕਿਉਂਕਿ ਇਹ ਕਿਸੇ ਦੀ ਗੱਲ 'ਤੇ ਖੜ੍ਹਦੇ ਨਹੀਂ। ਦੋਨੇ ਭਰਾਵਾਂ 'ਚ ਇਹੀ ਨੁਕਸ ਆ ਵੀ ਦੋਨੇ ਆਪਦੀ ਆਪਦੀ ਮਰਜ਼ੀ ਕਰਦੇ ਆ ਅਤੇ ਜੋ panchayat 'ਚ ਕਹਿ ਜਾਂਦੇ ਆ ਵੀ ਅਸੀਂ ਐਂ ਮੰਨਾਂਗੇ, ਮਨਜ਼ੂਰ ਆ ਸਾਨੂੰ, ਅਤੇ ਜਦੋਂ ਜਾ ਕੇ ਕਚਹਿਰੀ 'ਚ ਲਿਖਣਾ ਹੁੰਦਾ ਉਦੋਂ ਇੱਕ ਜਣਾ ਇਹਨਾਂ 'ਚੋਂ ਮੁੱਕਰ ਜਾਂਦਾ। ਸੋ ਦੋਸਤੋ, ਫੈਸਲਾ ਤੁਸੀਂ ਕਰਿਓ। ਇੱਕ ਪਰਿਵਾਰ ਜ਼ਮੀਨ ਦੇ ਚੱਕਰ ਦੇ ਵਿੱਚ ਪਰਚੋ ਪਰਚੀ ਹੋਇਆ ਹੋਇਆ ਪਰੇਸ਼ਾਨ ਆ, ਦੋਨੇ ਪਰਿਵਾਰ ਹੀ ਪਰੇਸ਼ਾਨ ਆ। ਵਾਹਿਗੁਰੂ ਕਰੇ ਇਹਨਾਂ ਨੂੰ ਸੁਮੱਤ ਬਖਸ਼ੇ।